ਦੋਸਤੋ, ਮੈਂ ਜਿਹੜਾ ਤਾਜ਼ਾ ਮਸਲਾ ਉੱਠਿਆ ਹੋਇਆ ਪੰਜਾਬ ਦੀ ਸਿਆਸਤ ਵਿੱਚ, ਰਾਣਾ ਗੁਰਜੀਤ ਸਿੰਘ ਨੇ ਆਪਣੇ ਖਾਨਸਾਮੇ ਯਾਨੀ ਕਿ ਰੋਟੀ ਪਕਾਉਣ ਵਾਲੇ ਦੇ ਨਾਮ ਤੇ ਜਿਹੜੀ 26.5 ਕਰੋੜ ਦੀ ਖੱਡ ਲਈ ਸੀ ਰੇਤਾ ਬਜਰੀ ਦੀ, ਔਰ ਤਿੰਨ ਹੋਰ ਉਹਨਾਂ ਦੇ ਮੁਲਾਜ਼ਮ ਜਿਹੜੇ ਰਾਣਾ ਸ਼ੂਗਰ ਲਿਮਟਿਡ ਜਿਹੜੀ ਉਹਨਾਂ ਦੀ ਆਪਣੀ ਘਰੇਲੂ ਕੰਪਨੀ ਆ, ਉਹ ਸਾਰੇ ਤੱਥ ਜਦੋਂ ਸਾਹਮਣੇ ਆਏ ਤਾਂ ਕਾਫੀ ਹਾਹਾਕਾਰ ਮਚੀ ਆ ਮੀਡੀਆ ਸਰਕਲਸ ਵਿੱਚ, ਸਿਆਸੀ ਸਰਕਲਾਂ ਵਿੱਚ, ਸਮਾਜਿਕ ਸਰਕਲਾਂ ਵਿੱਚ। ਤੇ ਜਿਹੜਾ ਇੱਕ ਬਹੁਤ ਹਾਸੋਹੀਣਾ ਇਹਨਾਂ ਨੇ ਇੱਕ ਡਿਨਾਇਲ ਕੱਲ੍ਹ ਰਾਣਾ ਗੁਰਜੀਤ ਦਾ ਮੈਂ ਆਪ ਸੁਣਿਆ। ਇਹ ਟੈਲੀਵਿਜ਼ਨ ਸਕਰੀਨ ਦੇ ਮੂਹਰੇ ਆਣ ਕੇ ਕਹਿੰਦੇ ਕਿ ਇਹ ਜਿਹੜਾ ਅਮਿਤ ਬਹਾਦਰ ਤੇ ਤਿੰਨ ਜਿਹੜੇ ਹੋਰ ਮੁਲਾਜ਼ਮ ਨੇ, ਇਹ ਮੇਰੇ ਮੁਲਾਜ਼ਮ ਸੀਗੇ। ਮੈਂ ਇਹਨਾਂ ਨੂੰ ਇੱਕ ਮਹੀਨਾ ਪਹਿਲਾਂ ਇਹ ਮੇਰੀ ਫਰਮ ਨੂੰ ਛੱਡ ਚੁੱਕੇ ਨੇ ਤੇ ਇਹਨਾਂ ਦੇ ਇੱਕ ਮਿੱਤਰ ਨੇ ਬਾਜ਼ਪੁਰ ਦੇ, ਯੂਪੀ ਦੇ, ਕੈਪਟਨ ਰੰਧਾਵਾ, ਕਿ ਉਹ ਉਹਨਾਂ ਦੇ ਕੋਲ ਕੰਮ ਕਰਨ ਚਲੇ ਗਏ ਨੇ। ਨਾਲ ਇਹ ਵੀ ਕਿਹਾ ਕਿ ਤੁਹਾਨੂੰ ਪਤਾ ਵਾ ਕਿ ਜਿਹੜੇ ਕੰਮ ਕਰਨ ਵਾਲੇ ਕਰਿੰਦੇ ਹੁੰਦੇ ਨੇ, ਉਹਨਾਂ ਨੂੰ ਥੋੜ੍ਹੀ ਬਹੁਤੀ ਤਨਖਾਹ ਇੱਧਰ ਉੱਧਰ ਹੋਰ ਜ਼ਿਆਦਾ ਮਿਲ ਜੇ ਤੇ ਉਹ ਕਿਸੇ ਹੋਰ ਦੇ ਕੋਲ ਵੀ ਕੰਮ ਕਰਨ ਜਾ ਸਕਦੇ। ਇਹਦਾ ਮਤਲਬ ਆ ਕਿ ਉਹਨਾਂ ਨੇ ਜਿਹੜਾ ਇਹ ਸਾਰਾ ਡਿਨਾਇਲ ਦਿੱਤਾ ਪ੍ਰੈਸ ਵਿੱਚ, ਉਹਦੇ 'ਚ ਬਹੁਤ ਸਾਰੀਆਂ ਜ਼ਿਆਦਾ ਗੱਲਾਂ ਸਵੀਕਾਰ ਕਰ ਲਈਆਂ ਵਾ। ਇੱਕ ਤਾਂ ਉਹਨਾਂ ਨੇ ਸਵੀਕਾਰ ਕਰ ਲਿਆ ਕਿ ਜਿੰਨੇ ਮੁਲਾਜ਼ਮ ਸੀਗੇ, ਇਹ ਇੱਕ ਮਹੀਨਾ ਪਹਿਲਾਂ ਮੇਰੀ ਫਰਮ ਦੇ ਵਿੱਚ ਕੰਮ ਕਰਦੇ ਸੀਗੇ, ਔਰ ਦੂਸਰਾ ਉਹਨਾਂ ਦੀ ਗੁਰਬਤ ਵੀ ਸਵੀਕਾਰ ਕੀਤੀ ਅਮਿਤ ਬਹਾਦਰ ਦੀ, ਜਿਹੜਾ ਨੇਪਾਲ ਦਾ ਇਹਨਾਂ ਦਾ ਕੁੱਕ ਸੀਗਾ, ਉਹਦੀ ਗੁਰਬਤ ਇਸ ਤਰ੍ਹਾਂ ਸਵੀਕਾਰ ਕੀਤੀ, ਕਹਿੰਦੇ ਕਿ ਉਹ ਕੈਪਟਨ ਰੰਧਾਵਾ ਮੇਰੇ ਮਿੱਤਰ ਦੇ ਕੋਲੋਂ ਆਏ ਸੀਗੇ ਬਾਜ਼ਪੁਰ ਦੇ, ਅਸੀਂ ਪਿੱਛੋਂ ਰਹਿਣ ਵਾਲੇ ਸਾਰੇ, ਤੇ ਇਹ ਜਦੋਂ ਥੋੜ੍ਹੀ ਬਹੁਤੀ ਕਿਤੇ ਹੋਰ ਤਨਖਾਹ ਜ਼ਿਆਦਾ ਦੇ ਦੇਣ ਤੇ ਇਸ ਤਰ੍ਹਾਂ ਦੇ ਮੁਲਾਜ਼ਮ ਜਿਹੜੇ ਆ ਉਹ ਦੂਜੇ ਕੰਮ ਕਰਨ ਵਾਲੇ ਮਾਲਕ ਕੋਲ ਚਲੇ ਜਾਂਦੇ ਨੇ। ਇਹਦਾ ਮਤਲਬ ਇਹ ਹੋਇਆ ਕਿ ਰਾਣਾ ਗੁਰਜੀਤ ਸਿੰਘ ਦਾ ਜਿਹੜਾ ਹੱਥ ਠੋਕਾ, ਜਿਹੜਾ ਕੁੱਕ ਜਿਹਦੇ ਨਾਂ ਤੇ 26 ਕਰੋੜ ਦਾ ਠੇਕਾ, ਇਹ ਉਹਨੂੰ ਗਰੀਬ ਕਹਿੰਦਾ ਵਾ, ਸਮਝਦਾ ਵਾ ਕਿ 5-10 ਹਜ਼ਾਰ ਰੁਪਇਆ ਤਨਖਾਹ ਜਿੱਥੇ ਜ਼ਿਆਦਾ ਮਿਲ ਗਈ ਤੇ ਅਮਿਤ ਬਹਾਦਰ ਜਿਹੜਾ ਵਾ ਉਹ ਮੈਨੂੰ ਛੱਡ ਕੇ ਉੱਧਰ ਚਲੇ ਗਿਆ। ਸੋ ਇਹ ਵੀ ਸਵੀਕਾਰ ਕਰ ਲਿਆ ਕਿ ਉਹਦੇ ਪੈਸੇ ਨਹੀਂ ਸੀਗੇ, ਇਹ ਪੈਸੇ ਸਾਰੇ ਰਾਣਾ ਗੁਰਜੀਤ ਸਿੰਘ ਦੀਆਂ ਫਰਮਾਂ ਦੇ ਪੈਸੇ ਲੱਗੇ ਨੇ ਇਸ ਵਿੱਚ। ਔਰ ਇਹ ਜਿਸ ਢੰਗ ਦੇ ਨਾਲ ਉਹਨਾਂ ਨੇ ਇਸ ਗੱਲ ਨੂੰ ਸਾਰੀ ਨੂੰ ਡਿਨਾਈ ਕੀਤਾ ਵਾ, ਉੱਥੋਂ ਉਹਨਾਂ ਦਾ ਸਾਫ਼ ਝੂਠ ਜਿਹੜਾ ਸੀ ਛਲਕਦਾ ਵਾ। ਮੈਂ ਰਾਣਾ ਗੁਰਜੀਤ ਸਿੰਘ ਨੂੰ ਕਹਿਣਾ ਚਾਹੁੰਦਾ ਵਾਂ ਕਿ ਜੇ ਤੁਹਾਡੇ ਵਿੱਚ ਕੋਈ ਮਾੜੀ ਮੋਟੀ ਨੈਤਿਕਤਾ ਤੇ ਮੋਰੈਲਿਟੀ ਤੇ ਐਥਿਕਸ ਬਚੀ ਆ, ਆਪਾਂ ਇਸ ਗੱਲ ਤੇ ਫੈਸਲਾ ਕਰ ਲੈਂਦੇ ਕਿ ਤੁਸੀਂ ਇਹ ਕਹਿ ਦਿਓ ਜਾ ਕੇ ਕਿਸੇ ਧਾਰਮਿਕ ਸਥਾਨ ਤੇ, ਕਿਸੇ ਮੰਦਿਰ ਵਿੱਚ ਜਾ ਕੇ, ਤੁਸੀਂ ਕਾਫੀ ਪੂਜਾ ਵਿੱਚ ਵਿਸ਼ਵਾਸ ਰੱਖਦੇ ਹੋ, ਜਾਂ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਕਿ ਇਹ ਜਿਹੜੇ ਚਾਰ ਮੁਲਾਜ਼ਮ ਨੇ, ਇਹਨਾਂ ਦੇ ਨਾਲ ਮੇਰਾ ਕੋਈ ਸਰੋਕਾਰ ਨਹੀਂਗਾ, ਮੇਰਾ ਕੋਈ ਪੈਸਾ ਸਾਡੀ ਫਰਮ ਦਾ, ਰਾਣਾ ਸ਼ੂਗਰ ਦਾ ਜਾਂ ਸਾਡੇ ਪਰਿਵਾਰ ਦਾ, ਇਹਨਾਂ ਨੇ ਜਿਹੜੀਆਂ ਖੱਡਾਂ ਦੀ ਬੋਲੀ ਦਿੱਤੀ ਆ ਲਗਭਗ 50 ਕਰੋੜ ਰੁਪਏ ਦੀ, ਉਹਦੇ ਸਾਡਾ ਕੋਈ ਸਰੋਕਾਰ ਨਹੀਂਗਾ, ਅਸੀਂ ਸਾਰਾ ਮਾਮਲਾ ਉੱਥੇ ਹੀ ਛੱਡ ਦਿਆਂਗੇ। ਸਹੁੰ ਖਾ ਕੇ ਕਹਿ ਦਿਓ ਚੰਗੀ ਤਰ੍ਹਾਂ ਨਾਲ। ਉੱਥੇ ਨਹੀਂ ਖਾਣੀ ਤੇ ਆਪਣੀ ਸ਼ੂਗਰ ਮਿਲ ਵਿੱਚ ਜਾ ਕੇ, ਜਿਹੜਾ ਤੁਹਾਡਾ ਇੱਥੇ ਬਿਆਸ ਦੇ ਲਾਗੇ ਤੁਹਾਡੀ ਸ਼ੂਗਰ ਮਿਲ ਆ, ਉੱਥੇ ਸ਼ੂਗਰ ਮਿਲ ਦੇ ਸਾਰੇ EMPLOYEES ਨੂੰ ਸੱਦ ਕੇ ਉੱਥੇ ਸਹੁੰ ਖਾ ਕੇ ਕਹਿ ਦਿਓ ਕਿ ਇਹ ਜਿਹੜੇ ਚਾਰ ਵਿਅਕਤੀ ਨੇ, ਇਹ ਮੇਰੀ ਮਿੱਲ ਦੇ ਵਿੱਚ ਇਹਨਾਂ ਦਾ ਕੋਈ ਸਰੋਕਾਰ ਨਹੀਂਗਾ, ਮੇਰੇ ਨਾ EMPLOYEES ਹਨ, ਨਾ ਮੇਰਾ ਪੈਸਾ ਲੱਗਾ, ਅਸੀਂ ਤਾਂ ਵੀ ਤੁਹਾਡੀ ਗੱਲ ਨੂੰ ਉਸ ਨੂੰ ਛੱਡ ਦਿਆਂਗੇ। ਲੇਕਿਨ ਜਿਸ ਢੰਗ ਦੇ ਨਾਲ ਤੁਸੀਂ ਇਹ ਸਾਰੀ ਗੱਲ ਨੂੰ ਡਿਨਾਈ ਕੀਤਾ, ਇਹਦੇ ਤੋਂ ਤੁਸੀਂ ਉਸ ਸਾਰੀ ਗੱਲ ਨੂੰ ਅਸਲ ਵਿੱਚ ਤੁਹਾਡੇ ਬਾਡੀ ਲੈਂਗੁਏਜ ਨੇ ਉਸ ਨੂੰ ਕਬੂਲਿਆ ਵਾ। ਹੁਣ ਅਸੀਂ ਕੀ ਮੰਗ ਕਰ ਰਹੇ ਹਾਂ ਜਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਜਾਂ ਲੋਕ ਕੀ ਮੰਗ ਕਰ ਰਹੇ ਨੇ? ਅਸੀਂ ਕੋਈ ਗੈਰ ਵਾਜਬ ਮੰਗ ਨਹੀਂ ਕਰ ਰਹੇ। ਅਸੀਂ ਕਹਿੰਦੇ ਆ ਕਿ ਰਾਣਾ ਗੁਰਜੀਤ ਸਿੰਘ ਦੇ ਖਿਲਾਫ ਕੈਪਟਨ ਅਮਰਿੰਦਰ ਸਿੰਘ ਨੂੰ ਇੱਕ ਪੂਰੀ ਜਾਂਚ ਬਿਠਾਉਣੀ ਚਾਹੀਦੀ ਹੈ, ਕਿਉਂਕਿ ਜਾਂਚ ਦੀ ਇਸ ਕਰਕੇ ਲੋੜ ਹੈ ਕਿ ਇੱਕ ਇਲਜ਼ਾਮ ਉੱਠੇ, ਬਹੁਤ ਸਾਰੀਆਂ ਵੱਡੀਆਂ ਅਖਬਾਰਾਂ ਨੇ ਲਾਏ ਔਰ ਉਹਨਾਂ ਜਾਂਚਾਂ ਦੇ ਵਿੱਚ ਪੂਰਾ they are supported by facts। ਜਿਹੜੇ ਨਿਲਾਮੀ ਹੋਈ ਸੀ ਖੱਡਾਂ ਦੀ, ਉਹਦੀ ਇੱਕ ਜਿਹੜੀ ਲਿਸਟ ਜਾਰੀ ਹੋਈ, ਉਹਦੇ ਵਿੱਚ ਚਾਰ ਵਿਅਕਤੀਆਂ ਦੇ ਨਾਮ ਜਿਹੜੇ ਇਹਨਾਂ ਦੇ ਮਿੱਲਾਂ ਦੇ ਵਿੱਚ ਮੁਲਾਜ਼ਮ ਸੀਗੇ, ਕਰਮਚਾਰੀ ਸੀਗੇ। ਜਾਂਚ ਦੀ ਇਸ ਕਰਕੇ ਲੋੜ ਆ ਕਿਉਂਕਿ ਕੋਈ ਵੀ ਪ੍ਰਾਈਵੇਟ ਆਦਮੀ, ਕੋਈ ਪ੍ਰਾਈਵੇਟ ਅਖਬਾਰ ਇਹਨਾਂ ਦੀ ਕੰਪਨੀਆਂ ਦੇ ਵਿੱਚ ਜਾ ਕੇ ਪਤਾ ਨਹੀਂ ਲੈ ਸਕਦੀ ਕਿ ਇਹ ਜਿਹੜੇ ਇਹਨਾਂ ਦੇ ਕਰਿੰਦੇ ਸੀਗੇ, ਜਾਂ ਕੋਈ ਵੀ ਜਾ ਕੇ ਬੈਂਕਾਂ 'ਚ ਕਿਸੇ ਅਕਾਊਂਟ ਤੋਂ ਚੈੱਕ ਨਹੀਂ ਕਰ ਸਕਦੇ ਕਿ ਇਹ ਪੈਸੇ ਦਾ ਸੋਰਸ ਕੀ ਸੀਗਾ। ਜਿਹੜਾ 50% ਪੈਸਾ ਅਮਿਤ ਬਹਾਦਰ ਨੇਪਾਲੀ ਨੇ ਜਮ੍ਹਾਂ ਕਰਾਇਆ, 13 ਕਰੋੜ ਰੁਪਈਆ, ਉਹਦਾ ਸੋਰਸ ਕੀ ਸੀਗਾ, ਉਹ ਕਿੱਥੋਂ ਆਇਆ? ਇਹ ਕੋਈ ਪ੍ਰਾਈਵੇਟ ਆਦਮੀ ਨਹੀਂ ਜਾਂਚ ਕਰ ਸਕਦਾ। ਜਾਂਚ ਕੇਵਲ ਸਰਕਾਰ ਦੀਆਂ ਏਜੰਸੀਆਂ ਕਰ ਸਕਦੀਆਂ ਔਰ ਪੰਜਾਬ ਸਰਕਾਰ ਕੈਪਟਨ ਅਮਰਿੰਦਰ ਸਿੰਘ ਕੋਲ ਵਿਜੀਲੈਂਸ ਬਿਊਰੋ ਦੀ ਏਜੰਸੀ ਹੈ ਜਿਹੜੀ ਭ੍ਰਿਸ਼ਟਾਚਾਰ ਦੇ ਨਾਲ ਹੀ ਡੀਲ ਕਰਦੀ ਹੈ। ਉਸ ਦੇ ਚੀਫ ਡਾਇਰੈਕਟਰ ਨੂੰ ਮਿਸਟਰ ਉੱਪਲ ਨੇ, ਬੜੇ ਅੱਛੇ ਅਫਸਰ ਨੇ, ਉਹਨਾਂ ਨੂੰ ਬੁਲਾ ਕੇ ਕਹਿ ਦੇਣ ਕਿ ਮੈਨੂੰ ਇੱਕ ਹਫ਼ਤੇ ਦੇ ਵਿੱਚ ਸਾਰੀ ਗੱਲ ਦੀ ਰਿਪੋਰਟ ਦੇ ਦਿਓ। ਅਗਰ ਰਾਣਾ ਗੁਰਜੀਤ ਸਿੰਘ ਬੇਗੁਨਾਹ ਵਾ ਤੇ ਉਹਨਾਂ ਨੂੰ ਦੁਬਾਰਾ ਮਿਨਿਸਟਰ ਬਣਾ ਲੈਣ ਕੈਪਟਨ ਅਮਰਿੰਦਰ ਸਿੰਘ, ਅਸੀਂ ਕੌਣ ਰੋਕਦੇ ਉਹਨਾਂ ਨੂੰ? ਲੇਕਿਨ ਜਿੰਨੀ ਦੇਰ ਤਾਈਂ ਜਾਂਚ ਹੋਣੀ, ਕਿਉਂਕਿ ਜਾਂਚ ਨੂੰ ਇਨਫਲੂਐਂਸ ਨਾ ਕਰ ਸਕੇ ਕੋਈ, ਜਾਂਚ ਟਰਾਂਸਪੇਰੈਂਟ ਹੋਵੇ, ਇੰਪਾਰਸ਼ਲ ਹੋਵੇ, ਉਹਦੇ ਲਈ ਰਾਣਾ ਗੁਰਜੀਤ ਸਿੰਘ ਦਾ ਅਸਤੀਫਾ ਦੇਣਾ ਨੈਤਿਕ ਤੌਰ ਤੇ ਬਣਦਾ ਵਾ। ਤੇ ਜੇ ਨਹੀਂ ਦਿੰਦੇ, ਕਿਉਂਕਿ ਲਾਲਚ ਕਰਦੇ ਨੇ ਨਾ ਇਹ ਜਿਹੜੇ ਲੋਕ ਨੇ, ਕਾਰੋਬਾਰੀ ਨੇ, ਇਹ ਸੇਵਾ ਭਾਵਨਾ ਵਿੱਚ ਨਾਲ ਰਾਜਨੀਤੀ ਵਿੱਚ ਨਹੀਂ ਆਏ, ਇਹ ਬਿਜ਼ਨਸ ਦੀ ਭਾਵਨਾ ਦੇ ਵਿੱਚ ਨਾਲ ਲੈ ਕੇ ਰਾਜਨੀਤੀ ਚ ਆਏ ਨੇ। ਇਹਨਾਂ ਦੇ ਵਾਸਤੇ ਰਾਜਨੀਤੀ ਇਨਵੈਸਟਮੈਂਟ ਕਰਨਾ ਤੇ ਰਿਟਰਨ ਲੈਣਾ ਹੈ। ਚੋਣਾਂ ਆਈਆਂ, 10 ਕਰੋੜ ਰੁਪਇਆ ਚੋਣਾਂ 'ਚ ਖਰਚਾ, ਗਵਰਨਮੈਂਟ ਬਣੀ, 50 ਕਰੋੜ ਦੀਆਂ ਖੱਡਾਂ ਲੈ ਕੇ ਆਪਣਾ ਪੈਸਾ ਵਾਪਸ ਕਰ ਲਿਆ। ਔਰ ਇਸ ਤੋਂ ਪਹਿਲਾਂ ਵੀ ਮੈਂ ਸਾਰੇ ਸਤਿਕਾਰਯੋਗ ਵਿਊਅਰਸ ਨੂੰ ਦੱਸਣਾ ਚਾਹੁੰਦਾ, ਇਹ ਪਹਿਲੀ ਵਾਰੀ ਨਹੀਂਗਾ that Rana Gurjeet Singh and his companies have taken the benefit of government. 2002 ਤੋਂ ਲੈ ਕੇ 2007 ਤੱਕ ਕੈਪਟਨ ਅਮਰਿੰਦਰ ਸਿੰਘ ਦੀ ਗਵਰਨਮੈਂਟ ਸੀ। ਇੱਕ ਸਪੈਸ਼ਲ ਸਕੀਮ ਘੜੀ ਗਈ ਰਾਣਾ ਗੁਰਜੀਤ ਸਿੰਘ ਵਰਗੇ ਨਜ਼ਦੀਕੀਆਂ ਲਈ, ਉਸ ਦਾ ਨਾਮ ਸੀਗਾ ਵਨ ਟਾਈਮ ਸੈਟਲਮੈਂਟ ਸਕੀਮ, OTS। ਜਿਹੜੇ ਇੰਡਸਟਰੀ ਨੂੰ ਸਮਝਦੇ ਉਹਨਾਂ ਨੂੰ ਪਤਾ ਵਾ ਕਿ OTS ਕੀ ਆ। ਲੇਕਿਨ OTS ਦਾ ਮਤਲਬ ਇਹ ਹੁੰਦਾ ਵਨ ਟਾਈਮ ਸੈਟਲਮੈਂਟ ਸਕੀਮ ਦਾ, ਜਿਹੜੇ ਯੂਨਿਟਸ, ਇੰਡਸਟਰੀਅਲ ਯੂਨਿਟ ਸਿੱਕ ਨੇ, ਬਿਮਾਰ ਹੋ ਚੁੱਕੇ ਨੇ, ਕਰਜ਼ਾ ਨਹੀਂ ਵਾਪਸ ਕਰ ਸਕਦੇ, ਬੈਂਕਾਂ ਦਾ ਬਹੁਤ ਜ਼ਿਆਦਾ ਲੋਨ ਚੜ੍ਹ ਗਿਆ ਵਾ, ਇਹ ਉਹਨਾਂ ਵਾਸਤੇ ਸਰਕਾਰਾਂ ਸਕੀਮ ਛੱਡਦੀ ਆ ਕਿ ਤੁਹਾਨੂੰ ਅਸੀਂ ਇੱਕ ਮੌਕਾ ਦੇ ਰਹੇ ਹਾਂ, ਅਸੀਂ ਤੁਹਾਡੀ ਇੱਕ ਪ੍ਰਿੰਸੀਪਲ ਅਮਾਉਂਟ ਤੇ ਸਾਰੇ ਇੰਟਰਸਟ ਨੂੰ ਕੈਲਕੂਲੇਟ ਕਰਕੇ ਤੁਹਾਨੂੰ ਕਾਫੀ ਰਿਆਇਤ ਦੇ ਕੇ ਇੱਕ ਮੌਕਾ ਦੇ ਦਿੰਦੇ ਕਿ ਤੁਸੀਂ ਇਹ ਕਿਸ਼ਤਾਂ ਦੇ ਵਿੱਚ ਆਪਣਾ ਲੋਨ ਜਿਹੜਾ ਵਾਪਸ ਕਰ ਦਿਓ। That is called one time settlement. ਉਹ ਪ੍ਰੋਫਿਟ ਮੇਕਿੰਗ ਯੂਨਿਟਸ ਵਾਸਤੇ ਨਹੀਂ ਸੀਗਾ, ਲੇਕਿਨ ਰਾਣਾ ਗੁਰਜੀਤ ਸਿੰਘ ਨੂੰ 2003 ਤੇ 4 ਦੇ ਦਰਮਿਆਨ ਇਹਨਾਂ ਦੀ ਪ੍ਰੋਫਿਟ ਮੇਕਿੰਗ ਯੂਨਿਟਸ ਜਿਹੜੀਆਂ ਸੀਗੀਆਂ, ਉਹਨਾਂ ਨੂੰ ਵੀ ਵਨ ਟਾਈਮ ਸੈਟਲਮੈਂਟ ਦਾ, ਮੇਰਾ ਖਿਆਲ ਮੈਂ ਜੇ ਗਲਤ ਨਾ ਹੋਵਾਂ, 43 ਕੇ 45 ਕਰੋੜ ਰੁਪਏ ਦਾ ਬੈਨੀਫਿਟ ਜਿਹੜਾ ਸੀ ਕੈਪਟਨ ਅਮਰਿੰਦਰ ਸਿੰਘ ਨੇ ਰਾਣਾ ਗੁਰਜੀਤ ਸਿੰਘ ਨੂੰ ਪਿਛਲੀ ਕਾਂਗਰਸ ਸਰਕਾਰ ਵੇਲੇ ਦਿੱਤਾ ਸੀਗਾ। ਹੁਣ ਇਹੀ ਇਹਨਾਂ ਨੂੰ ਆਦਤ ਹੈ ਕਿ ਹੁਣ ਜਦੋਂ ਸਰਕਾਰ ਬਣੇਗੀ, ਕਿਉਂਕਿ 10 ਸਾਲ ਦੀ ਸਰਕਾਰ ਤੋਂ ਬਾਹਰ ਸੀਗੇ, ਕਿ ਕਿਸੇ ਤਰੀਕੇ ਨਾਲ ਆਪਣੇ ਕਾਰੋਬਾਰ ਨੂੰ ਵਧਾਈਏ ਅਸੀਂ। ਇਹ ਤਾਂ ਆਪਾਂ ਨੂੰ ਇੱਕ ਚੀਜ਼ ਪਤਾ ਲੱਗੀ ਹੈ ਹਲੇ, ਲੇਕਿਨ ਜਿਹੜੇ ਇਹਨਾਂ ਦੇ ਦੂਸਰੇ ਕਾਰੋਬਾਰ ਨੇ, ਕਿੱਥੇ ਕਿੱਥੇ ਇਹਨਾਂ ਦੇ ਹੱਥ ਪਏ ਹੋਣਗੇ। ਇਹਨਾਂ ਨੇ ਬਿਆਨ ਦਿੱਤਾ ਸੀ ਜਦੋਂ ਪਾਵਰ ਮਿਨਿਸਟਰ ਬਣੇ ਕਿ ਮੈਂ ਸਾਰੇ ਜਿੰਨੇ ਪਾਵਰ ਪਰਚੇਜ਼ ਐਗਰੀਮੈਂਟਸ ਹੋਏ ਨੇ ਪ੍ਰਾਈਵੇਟ ਥਰਮਲ ਪਲਾਂਟਾਂ ਦੇ, ਉਹ ਮੈਂ ਸਾਰੇ ਰਿਵਿਊ ਕਰੂੰਗਾ। ਮੁੜ ਕੇ ਨਹੀਂ ਬੋਲੇ ਉਸ ਤੋਂ ਬਾਅਦ। ਜਿੰਨੇ PPAs ਹੋਏ ਨੇ, ਕਿਉਂਕਿ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਆਈਆਂ ਥਰਮਲ ਪਲਾਂਟਸ, ਜਿਨ੍ਹਾਂ ਨੇ ਪਹਿਲਾਂ ਬਾਦਲਾਂ ਦੇ ਨੂੰ ਖਰੀਦਿਆ ਔਰ ਉਹਨਾਂ ਦੇ ਜ਼ਰੀਏ ਪੰਜਾਬ ਦੇ ਕੀਮਤੀ ਜ਼ਮੀਨਾਂ ਦੇ ਉੱਤੇ ਪ੍ਰਾਈਵੇਟ ਥਰਮਲ ਪਲਾਂਟ ਲਾਤੇ, ਸਰਕਾਰੀ ਥਰਮਲ ਪਲਾਂਟ ਬੰਦ ਪਏ ਨੇ। ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ, ਬਠਿੰਡੇ ਦਾ, ਲਹਿਰਾ ਮੁਹੱਬਤ ਦਾ ਔਰ ਰੋਪੜ ਦੇ thermal plants, they are not being utilized to the full capacity. Most of the units ਉਹਨਾਂ ਦੇ ਬੰਦ ਹੋਏ ਨੇ, ਪ੍ਰਾਈਵੇਟ ਵਾਲਿਆਂ ਦੇ ਯੂਨਿਟਸ ਚੱਲ ਰਹੇ ਨੇ, ਕਿਉਂਕਿ ਪ੍ਰਾਈਵੇਟ ਵਾਲਿਆਂ ਨੇ ਸੇਵਾ ਕੀਤੀ ਹੋਣੀ ਸਾਰੇ ਪੋਲੀਟੀਕਲ ਬੰਦਿਆਂ ਦੀ। ਔਰ ਇਹਨਾਂ ਨੇ ਵੀ ਕਿਹਾ ਸੀ ਅਸੀਂ ਸਾਰੇ ਐਗਰੀਮੈਂਟਸ ਰਿਵਿਊ ਕਰਾਂਗੇ ਕਿਉਂਕਿ ਜ਼ਿਆਦਾ ਪੈਸੇ ਦੇ ਹੋਏ ਨੇ, ਮਹਿੰਗੇ ਹੋਏ ਨੇ, ਸਾਡਾ ਪੰਜਾਬ ਦੀ ਲੁੱਟ ਖਸੁੱਟ ਹੋਈ ਆ ਜਦੋਂ ਕਾਂਗਰਸ ਆਪੋਜੀਸ਼ਨ ਵਿੱਚ ਸੀਗੀ। ਤੇ ਹੁਣ ਉਹ ਇੱਕ ਬਿਆਨ ਦੇ ਕੇ, ਹੋ ਸਕਦਾ ਉਹ ਆ ਗਏ ਹੋਣਗੇ ਕੰਪਨੀਆਂ ਵਾਲੇ, ਉਹਨਾਂ ਨਾਲ ਐਡਜਸਟਮੈਂਟ ਹੋ ਗਈ ਹੋਊਗੀ, ਤੇ ਹੁਣ ਦੁਬਾਰਾ ਸਾਡੇ ਮੰਤਰੀ ਸਾਹਿਬ ਨੇ ਕੋਈ ਬਿਆਨ ਨਹੀਂ ਦਿੱਤਾ। ਔਰ ਇਹ ਜਿਹੜਾ ਮਾਮਲਾ ਉੱਠਿਆ ਵਾ, ਇਹ ਤਾਂ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ 'ਚ ਇਹ ਸਾਰੀ ਬੇਨਾਮੀ ਟ੍ਰਾਂਜੈਕਸ਼ਨ ਹੋਈ। This is a case of money laundering as well, ਕਿ ਇਹ ਕਿੱਥੋਂ ਪੈਸਾ ਆਇਆ ਵਾ, ਪੈਸਾ ਕਿਸੇ ਹੋਰ ਨਾਮ ਦਾ ਗਿਆ, ਕਿਸੇ ਹੋਰ ਦੇ ਅਕਾਊਂਟ 'ਚ, ਉੱਥੋਂ ਸਰਕਾਰ ਦੇ ਅਕਾਊਂਟ 'ਚ। ਇਹ ਤਾਂ ਵਿਜੀਲੈਂਸ ਬਿਊਰੋ ਜੇ ਚਾਹਵੇ ਤਾਂ 5 ਮਿੰਟਾਂ 'ਚ ਲੱਭ ਸਕਦੀ ਹੈ। ਇੱਕ ਦਿਨ, 24 ਘੰਟੇ ਤੋਂ ਜ਼ਿਆਦਾ ਟਾਈਮ ਨਹੀਂ ਲੱਗਣਾ ਚਾਹੀਦਾ ਵਿਜੀਲੈਂਸ ਬਿਊਰੋ ਨੂੰ ਇਹ ਐਸਟੈਬਲਿਸ਼ ਕਰਨ ਲਈ ਕਿ ਕੀ ਆਇਆ। ਅਮਿਤ ਬਹਾਦਰ ਜਿਹੜਾ ਇਹਨਾਂ ਦਾ ਨੇਪਾਲੀ ਕੁੱਕ ਸੀਗਾ, ਉਹ ਇਨਕਮ ਟੈਕਸ ਰਿਟਰਨ ਭਰਦਾ ਸੀਗਾ ਕੋਈ 10-15 ਕਰੋੜ ਰੁਪਏ ਦੀ ਸਾਲਾਨਾ, ਜਿਹਦਾ ਉਹਦੇ ਕੋਲ 13 ਕਰੋੜ ਰੁਪਏ ਕੈਸ਼ ਪਿਆ ਸੀਗਾ ਜਾਂ ਉਹਦੇ ਅਕਾਊਂਟ ਵਿੱਚ ਪੈਸੇ ਪਏ ਸੀਗੇ, ਜਾਂ ਦੂਸਰੇ EMPLOYEES income tax ਦੀ ਰਿਟਰਨਸ ਭਰਦੇ ਸੀਗੇ। ਔਰ ਕੀ ਇਹ ਕੰਪਨੀਆਂ ਇਹਨਾਂ ਦੇ, ਇਹ ਕਹਿੰਦੇ ਨੇ ਕਿ ਮੇਰੀ ਕੰਪਨੀ 'ਚ ਹੁਣ ਲੱਗੇ ਨਹੀਂ ਹੋਏ, ਇਹ ਤਾਂ ਜਿਹੜੀ ਇਹਨਾਂ ਦੀਆਂ ਪ੍ਰਾਈਵੇਟ ਕੰਪਨੀਆਂ ਤਾਂ 6 ਮਹੀਨੇ ਪਹਿਲਾਂ ਦਾ ਵੀ ਬੈਕ ਡੇਟ ਵਿੱਚ ਐਂਟਰੀ ਪਾ ਦੇਣਗੇ ਕਿ ਸਾਡੀ ਨੌਕਰੀ ਇਹ ਛੱਡ ਕੇ ਜਾ ਚੁੱਕੇ ਨੇ। ਇਹ ਸਾਰੀਆਂ ਗੱਲਾਂ ਇਨਕੁਆਇਰੀ ਹੀ ਐਸਟੈਬਲਿਸ਼ ਕਰ ਸਕਦੀ। ਇਸ ਲਈ ਅਸੀਂ ਇਨਕੁਆਇਰੀ ਮੰਗ ਕਰ ਰਹੇ ਹਾਂ। ਅਸੀਂ ਕੋਈ ਗੈਰ ਵਾਜਬ ਮੰਗ ਨਹੀਂ ਕਰ ਰਹੇ ਕਿ ਅਸੀਂ ਕਹਿ ਰਹੇ ਹਾਂ ਕਿ ਜੀ ਇਹਨਾਂ ਨੂੰ ਪੁੱਠਾ ਲਟਕਾ ਦਿਓ, ਇਹਨਾਂ ਨੂੰ ਜਾਨੋਂ ਮਾਰ ਦਿਓ। ਨੋ, ਅਸੀਂ ਸਿਰਫ ਜਿਹੜੀਆਂ ਇਹਨਾਂ ਨੇ ਕਾਨੂੰਨ ਦੀ ਅਵਗਿਆ ਕੀਤੀ ਹੈ, ਜੋ ਕਾਨੂੰਨ ਤੋੜਿਆ ਵਾ, ਅਕਾਲੀਆਂ ਨੂੰ 10 ਸਾਲ ਕਹਿੰਦੇ ਰਹੇ ਇਹ ਰੇਤ ਦਾ ਮਾਫੀਆ ਜੀ, ਇਹ ਬਜਰੀ ਦਾ ਮਾਫੀਆ ਜੀ, ਇਹ ਸੈਂਡ ਮਾਫੀਆ ਜੀ, ਇਹ ਲੈਂਡ ਮਾਫੀਆ ਜੀ, ਔਰ ਉਹਨਾਂ ਗੱਲਾਂ ਦੇ ਉੱਤੇ 2 ਮਹੀਨੇ ਵੀ ਸਬਰ ਨਹੀਂ ਕੀਤਾ। 2.5-3 ਮਹੀਨਿਆਂ ਦੇ ਵਿੱਚ ਉਹਨਾਂ ਲੀਹਾਂ ਦੇ ਉੱਤੇ ਕਾਂਗਰਸ ਦੇ ਲੀਡਰ ਚੱਲ ਗਏ। ਇਸ ਲਈ ਮੇਰੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਵੀ ਬੇਨਤੀ ਹੈ, because captain Amarinder Singh ਬਜ਼ਾਤੇ ਖੁਦ ਅੱਛੀ ਗਵਰਨੈਂਸ ਦੇਣਾ ਚਾਹੁੰਦੇ ਨੇ, ਮੈਂ ਦੇਖ ਰਿਹਾ ਹਾਂ। ਉਹ ਕਹਿੰਦੇ ਅਸੀਂ ਹਲਕਾ ਇੰਚਾਰਜ ਨਹੀਂ ਲਾਵਾਂਗੇ, ਅਸੀਂ VIP culture ਹਟਾਵਾਂਗੇ, ਅਸੀਂ ਨੀਂਹ ਪੱਥਰ ਨਹੀਂ ਰੱਖਣ ਦਿਆਂਗੇ। He is trying his best. ਔਰ ਕਾਂਗਰਸ ਦੇ MLAs ਬੜੇ, ਜਿਹਨੂੰ ਕਹਿੰਦੇ ਆ ਨਾ ਕਿ ਤਿਲ ਮਿਲਾਏ ਹੋਏ ਨੇ, ਉਹਨਾਂ ਦੇ ਵਿੱਚ ਬੜਾ ਰੌਲਾ ਪਿਆ ਹੋਇਆ ਕਿ ਉਹਨਾਂ ਦੇ ਕੰਮ ਨਹੀਂ ਹੋ ਰਹੇ, ਕਿਉਂਕਿ ਅਮਰਿੰਦਰ ਸਿੰਘ ਚਾਹੁੰਦੇ ਨੇ ਕਿ ਕਾਨੂੰਨ ਨਾ ਤੋੜਿਆ ਜਾਵੇ। ਪਿੱਛੇ ਜਿਹੇ ਕਾਂਗਰਸ ਦੇ ਐਮਐਲਏ ਦੇ ਖਿਲਾਫ ਉਹਨਾਂ ਨੇ ਉਹਨਾਂ ਦੇ ਨੇੜ ਦੇ ਸੱਜਣਾਂ ਦੇ ਖਿਲਾਫ ਮੁਕੱਦਮੇ ਵੀ ਦਰਜ ਕਰਾਏ ਨੇ, ਗਿੱਦੜਬਾਹੇ ਦੇ ਐਮਐਲਏ ਦੇ ਖਿਲਾਫ, ਜਿਨ੍ਹਾਂ ਲੋਕਾਂ ਨੇ ਮਿਸਬਿਹੇਵ ਕੀਤਾ ਸੀ ਜਾਂ ਕਾਨੂੰਨ ਤੋੜਿਆ ਸੀਗਾ। ਲੇਕਿਨ ਹੁਣ ਇਮਤਿਹਾਨ ਕੈਪਟਨ ਅਮਰਿੰਦਰ ਸਿੰਘ, ਇਮਤਿਹਾਨ ਰਾਣੇ ਗੁਰਜੀਤ ਦਾ ਨਹੀਂ, ਉਹਦਾ ਤਾਂ ਪਤਾ ਲੱਗ ਗਿਆ ਸਭ ਨੂੰ ਕਿ ਇਹ ਵਪਾਰੀ ਲੋਕ ਨੇ ਤੇ ਕਿਸ ਤਰ੍ਹਾਂ ਨਾਲ ਪੈਸੇ ਕਮਾਉਣਾ ਚਾਹੁੰਦੇ ਸੀਗੇ ਗਲਤ ਮੀਨਸ ਨਾਲ, ਮਾਫੀਆ ਨੂੰ ਪ੍ਰਮੋਟ ਕਰ ਰਹੇ ਸੀ ਇਲੀਗਲ ਮਾਈਨਿੰਗ ਦੇ ਵਿੱਚ। ਇਮਤਿਹਾਨ ਕੈਪਟਨ ਅਮਰਿੰਦਰ ਸਿੰਘ ਦਾ ਕਿ ਕੀ ਉਹ ਸਟੈਂਡ ਲੈਣਗੇ, ਕੀ ਉਹ ਮੋਰੈਲਿਟੀ ਤੇ ਐਥਿਕਸ ਨੂੰ ਤੇ ਟਰਾਂਸਪੇਰੈਂਸੀ ਤੇ ਅਕਾਊਂਟੇਬਿਲਿਟੀ ਨੂੰ ਮੇਨਟੇਨ ਕਰਨਗੇ ਪੋਲਿਟਿਕਸ, ਕਿ ਮਹਿਜ਼ ਲਫ਼ਜ਼ਾਂ ਦੇ ਵਿੱਚ ਦੂਸਰਿਆਂ ਨੂੰ ਸਿੱਖਿਆ ਦੇਣ ਦੀ ਗੱਲ ਕਹਿ ਸਕਦੇ ਨੇ। ਇਸ ਲਈ ਅੱਜ ਹੁਣ ਪੰਜਾਬ ਉਹਨਾਂ ਵੱਲ ਦੇਖ ਰਿਹਾ ਕਿ ਉਹ ਕੀ ਫੈਸਲਾ ਲੈਣਗੇ, ਔਰ ਜੇ ਉਹ ਫੈਸਲਾ ਲੈਂਦੇ ਨੇ ਇੰਪਾਰਸ਼ੀਅਲ ਇਨਕੁਆਇਰੀ ਔਰ ਇਸ ਨੂੰ ਕਹਿੰਦੇ ਨੇ ਕਿ ਤੁਸੀਂ ਆਪਣਾ ਅਸਤੀਫਾ ਦੇਵੋ, ਕੈਪਟਨ ਅਮਰਿੰਦਰ ਸਿੰਘ ਤੇ ਲੋਕਾਂ ਦਾ ਭਰੋਸਾ ਹੋਰ ਵਧੇਗਾ। ਤੇ ਜੇ ਨਹੀਂ ਅਗਰ ਲੈਣਗੇ ਤਾਂ ਫਿਰ ਜਦੋਜਹਿਦ ਜਾਰੀ ਰਹੇਗੀ। ਅਸੀਂ ਆਪਣੀ ਪਾਰਟੀ ਦੇ ਵਿੱਚ ਮੈਂ ਮਸ਼ਵਰਾ ਕੀਤਾ ਹੈ, ਅਸੀਂ ਜਿਹੜੇ ਸਾਡੇ ਪਾਰਟੀ ਦੇ ਕੋ ਕਨਵੀਨਰ ਨੇ ਮਿਸਟਰ ਅਮਨ ਅਰੋੜਾ ਔਰ ਐਚਐਸ ਫੂਲਕਾ, ਅਸੀਂ ਮਸ਼ਵਰਾ ਕਰਕੇ ਮੋਸਟ ਲਾਈਕਲੀ ਮੰਗਲਵਾਰ ਵਾਲੇ ਦਿਨ ਨੂੰ, ਮੇਰੇ ਖਿਆਲ 30 ਤਾਰੀਖ ਬਣਦੀ ਹੈ, ਅਸੀਂ ਚੀਫ ਮਿਨਿਸਟਰ ਪੰਜਾਬ ਦੀ ਕੋਠੀ ਦੇ ਮੂਹਰੇ aam aadmi party ਦੇ ਸਾਰੇ ਐਮਐਲਏ ਧਰਨਾ ਦੇਣਗੇ, ਜੇ ਉਸ ਤੋਂ ਪਹਿਲਾਂ ਇਹਨਾਂ ਨੇ ਕੋਈ ਲੈਜਿਟੀਮੇਟ ਕਾਰਵਾਈ ਰਾਣਾ ਗੁਰਜੀਤ ਸਿੰਘ ਤੇ ਉਹਨਾਂ ਦੇ ਹੱਥ ਠੋਕਿਆਂ ਦੇ ਖਿਲਾਫ ਨਾ ਕੀਤੀ। ਸਾਨੂੰ ਮਜਬੂਰਨ ਇਸ ਕੜਕਦੀ ਧੁੱਪ ਦੇ ਵਿੱਚ ਜਾ ਕੇ ਧਰਨਾ ਕੋਠੀ ਦੇ ਮੂਹਰੇ ਦੇਣਾ ਪਵੇਗਾ, ਔਰ ਅਸੀਂ ਇਸ ਕਰਕੇ ਦੇਣਾ ਚਾਹੁੰਦੇ ਹਾਂ ਤਾਂ ਕਿ ਪੰਜਾਬ ਦੇ ਹਿੱਤਾਂ ਤੇ ਕੰਪਰੋਮਾਈਜ਼ ਨਾ ਹੋਵੇ, ਪੰਜਾਬ ਦੇ ਖਜ਼ਾਨੇ ਦੀ ਲੁੱਟ ਜਿੱਦਾਂ 10 ਸਾਲ ਪਹਿਲਾਂ ਅਕਾਲੀ ਕਰਦੇ ਰਹੇ ਹਨ, ਉਹ ਇਹ ਹੁਣ ਕਾਂਗਰਸ ਵਾਲੇ ਨਾ ਕਰਨ। ਔਰ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਉਦਣ 30 ਤਾਰੀਖ ਨੂੰ, ਮੰਗਲਵਾਰ ਵਾਲੇ ਦਿਨ ਚੰਡੀਗੜ੍ਹ ਚੀਫ ਮਿਨਿਸਟਰ ਦੀ ਕੋਠੀ ਦੇ ਅੱਗੇ ਧਰਨਾ ਦਿਆਂਗੇ। ਮੈਨੂੰ ਪੂਰਨ ਆਸ ਹੈ ਕਿ ਜਿਹੜੇ ਲੋਕ ਪੰਜਾਬ ਦੇ ਨਾਲ ਪਿਆਰ ਕਰਦੇ ਨੇ, ਉਹ ਇਹਨਾਂ ਇਸ਼ੂਜ਼ ਦੀ ਗਹਿਰਾਈ ਤੱਕ ਜ਼ਰੂਰ ਜਾਣਨਗੇ। ਕਈ ਵਾਰ ਐਵੇਂ ਆਪਾਂ ਕਹਿ ਦਈਦਾ ਕਿ ਮੈਨੂੰ ਕੀ, ਸਾਨੂੰ ਕੀ, ਇਹ ਹੈ ਸਭ ਕੁਝ ਸਾਡਾ ਪੰਜਾਬ। ਕਿਉਂਕਿ ਪੰਜਾਬ 'ਚ ਮੈਂ ਦੇਖ ਰਿਹਾ that people are losing hope. ਕਿਸਾਨ ਆਤਮ ਹੱਤਿਆ ਕਰ ਰਹੇ ਨੇ। It's like ਆਸ ਉਮੀਦ ਖਤਮ ਹੋ ਰਹੀ ਹੈ ਉਹਨਾਂ ਦੀ। ਆਹ ਚੰਦ ਦਿਨ ਪਹਿਲਾਂ ਚਾਰ ਬੱਚਿਆਂ ਨੇ, ਛੋਟੇ ਛੋਟੇ ਸਟੂਡੈਂਟਸ ਨੇ ਜਿਹੜੇ ਇਮਤਿਹਾਨਾਂ 'ਚ ਫੇਲ ਹੋ ਗਏ, ਕਿਉਂਕਿ ਰਿਜ਼ਲਟ ਹੀ ਇੰਨਾ ਮਾੜਾ ਹੋਇਆ, ਟੋਟਲ ਪੰਜਾਬ ਫਲਾਪ ਹੋ ਗਿਆ। ਬਹੁਤ ਸਾਰੇ ਸਕੂਲਾਂ ਦੇ ਵਿੱਚ ਇੱਕ ਵੀ ਬੱਚਾ ਪਾਸ ਨਹੀਂ ਹੋਇਆ। ਨਿਰਾਸ਼ਾਜਨਕ ਜਿਹੜਾ ਰਿਜ਼ਲਟ ਹੈ, ਚਾਰ ਬੱਚਿਆਂ ਨੇ ਖੁਦਕੁਸ਼ੀ ਕੀਤੀ ਹੈ। That means people are losing hope. ਜਦੋਂ ਆਸ ਤੇ ਉਮੀਦ ਖਤਮ ਹੋਣ ਲੱਗ ਜਾਂਦੀ ਆ, ਉਹ ਬਹੁਤ ਵੱਡੇ ਖਤਰੇ ਦੀਆਂ ਘੰਟੀਆਂ ਨੇ। ਇਸ ਲਈ ਆਓ ਆਪਾਂ ਜਾਗੀਏ ਤੇ ਇਹਨਾਂ ਗੈਰ ਕਾਨੂੰਨੀ ਗੱਲਾਂ ਦੇ ਖਿਲਾਫ ਡਟ ਕੇ ਲੜਾਈ ਦਈਏ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਇਸ ਗੱਲ ਤੇ ਗੌਰ ਕਰੋਗੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, thank you. ਦੋਸਤੋ, ਇਸ ਵਕਤ ਮੈਂ ਆਪਣੇ ਹਲਕਾ ਭੁਲੱਥ ਦੇ ਪਿੰਡ ਨਡਾਲੇ ਵਿਖੇ ਖੜਾ ਵਾਂ। ਇਹ ਪਿੰਡ ਵੀ ਆ ਤੇ ਪਿੱਛੇ ਇਹ ਸਰਕਾਰ ਵੱਲੋਂ ਨਗਰ ਪੰਚਾਇਤ, ਯਾਨੀ ਕਿ ਇੱਕ ਸ਼ਹਿਰੀ ਇਲਾਕਾ ਵੀ ਮੰਨਿਆ ਗਿਆ ਵਾ। ਔਰ ਇਸ ਨਡਾਲਾ ਨਗਰ ਦੀ ਤਕਰੀਬਨ ਤਕਰੀਬਨ 12-13 ਹਜ਼ਾਰ ਆਬਾਦੀ ਹੈ। ਔਰ ਇਸ ਵਕਤ ਅਸੀਂ ਜਿਹੜਾ ਪਿੰਡ ਦਾ ਹਸਪੀਟਲ ਸੀਗਾ ਕਿਸੇ ਵਕਤ, ਤੁਸੀਂ ਦੇਖ ਸਕਦੇ ਹੋ, ਥੋੜਾ ਵਿਊ ਦਵਾਓ ਇਹਨਾਂ ਨੂੰ। ਇਹ ਪਿੰਡ ਦੀ ਡਿਸਪੈਂਸਰੀ ਰਹੀ ਆ ਬਹੁਤ ਲੰਬਾ ਅਰਸਾ, ਬਹੁਤ ਕਾਫੀ ਅੱਛਾ ਖੁੱਲਾ ਏਰੀਆ ਵਾ। ਮਾੜੀ ਚੰਗੀ ਜਿੱਦਾਂ ਦੀ ਵੀ ਬਿਲਡਿੰਗ ਤੁਸੀਂ ਦੇਖ ਸਕਦੇ ਹੋ ਪੁਰਾਣੀ, ਇਹ ਪਿੰਡ ਦੀ ਪਹਿਲਾਂ ਡਿਸਪੈਂਸਰੀ ਸੀਗੀ। ਔਰ ਇਹਦੇ ਵਿੱਚ ਕਾਫੀ ਅਰਸਾ ਜਦੋਂ ਇਹ ਗ੍ਰਾਮ ਪੰਚਾਇਤ ਸੀ ਪਿੰਡ ਨਡਾਲਾ, ਜਦੋਂ ਇਹ ਗ੍ਰਾਮ ਪੰਚਾਇਤ ਸੀ ਤੇ ਇਹ ਪਿੰਡ ਜਿਹੜਾ ਗ੍ਰਾਮ ਪੰਚਾਇਤ ਵਜੋਂ ਇੱਥੇ ਇਹ ਡਿਸਪੈਂਸਰੀ ਚੱਲਦੀ ਸੀਗੀ। ਔਰ ਡਿਸਪੈਂਸਰੀ ਦਾ ਮਤਲਬ ਕਿ ਰੈਗੂਲਰ MBBS doctor ਬੈਠਦਾ ਸੀਗਾ ਔਰ ਉਹਨਾਂ ਦੇ ਨਾਲ ਪੂਰਾ ਸਟਾਫ ਹੁੰਦਾ ਸੀਗਾ, ਨਰਸਸ ਸੀਗੀਆਂ। ਇੱਥੇ OPD ਯਾਨੀ ਕਿ ਆਊਟ ਪੇਸ਼ੈਂਟ, ਜਿਹੜੇ ਪਿੰਡਾਂ ਚੋਂ ਲੋਕ ਇੱਥੇ, ਇਕੱਲੇ ਨਡਾਲੇ ਦੇ ਨਹੀਂ, ਇਹ ਜਿਹੜਾ ਨਡਾਲਾ ਸਾਡਾ ਇੱਕ ਕਿਸਮ ਦਾ ਸੈਂਟਰ ਪੁਆਇੰਟ ਹੈ ਭੁਲੱਥ ਕਨਸਟੀਟੂਐਂਸੀ ਦਾ। ਇਹਨੂੰ ਸਾਰਾ ਇਲਾਕੇ ਦਾ ਇੱਕ ਗੜ੍ਹ ਮੰਨਿਆ ਜਾਂਦਾ ਵਾ ਔਰ ਇੱਥੇ ਲਾਗੇ ਲਾਗੇ ਪਿੰਡਾਂ ਦੇ ਲੋਕ ਜਿਹੜੇ ਸੀਗੇ ਆਪਣਾ ਇਲਾਜ ਕਰਾਉਣ ਵਾਸਤੇ ਆਉਂਦੇ ਸੀ। ਹੁਣ ਸਮੇਂ ਦੇ ਨਾਲ ਤਾਂ ਇੰਪਰੂਵਮੈਂਟ ਆਉਣੀ ਚਾਹੀਦੀ ਸੀਗੀ, ਤਰੱਕੀ ਹੋਣੀ ਚਾਹੀਦੀ ਸੀ, ਜਿੱਦਾਂ ਬਾਕੀ ਸਾਰੀ ਦੁਨੀਆ ਨੇ ਤਰੱਕੀ ਕੀਤੀ ਆ। ਹੈਲਥ ਸਰਵਿਸਿਜ਼ ਅੱਛੀਆਂ ਹੋਣੀਆਂ ਚਾਹੀਦੀਆਂ ਸੀ, ਪੜ੍ਹਾਈ ਦੀ ਸਰਵਿਸਿਜ਼ ਅੱਛੀਆਂ ਹੋਣੀਆਂ ਚਾਹੀਦੀਆਂ ਸੀਗੀਆਂ। ਲੇਕਿਨ ਬਦਕਿਸਮਤੀ ਨਾਲ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਪੰਜਾਬ ਜਿਹੜਾ ਕਿ ਸਭ ਤੋਂ ਪ੍ਰੋਗਰੈਸਿਵ ਸਟੇਟ ਸੀ ਇਸ ਦੇਸ਼ ਦੀ, ਉਹਦੇ ਵਿੱਚ ਜਿਹੜੀਆਂ ਜ਼ਰੂਰੀ ਸੇਵਾਵਾਂ ਨੇ, ਬੇਸਿਕ ਐਮਿਨਿਟੀਜ਼ ਹੈ ਲੋਕਾਂ ਦੀਆਂ, ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ, ਉਹਦੇ 'ਚ ਕਿੱਦਾਂ ਗਿਰਾਵਟ ਆਈ ਆ, ਤੁਸੀਂ ਇੱਥੋਂ ਦੇ ਵਾਤਾਵਰਣ ਤੋਂ ਦੇਖ ਸਕਦੇ। ਅੱਜ ਮੇਰੇ ਨਾਲ ਸਾਰੇ ਪਿੰਡ ਦੇ ਸਤਿਕਾਰਯੋਗ ਸਾਰੇ ਇੱਥੋਂ ਦੇ ਪਤਵੰਤੇ ਨੰਬਰਦਾਰ, ਪਿੰਡ ਦੇ ਕਾਉਂਸਲਰ ਔਰ ਪਿੰਡ ਦੇ ਸਾਬਕਾ ਸਰਪੰਚ ਵੀ ਮੇਰੇ ਨਾਲ ਇੱਥੇ ਖੜੇ ਨੇ, ਸੰਦੀਪ ਪਸਰੀਚਾ ਜੀ। ਇਹ ਜਦੋਂ ਗ੍ਰਾਮ ਪੰਚਾਇਤ ਸੀ ਨਡਾਲਾ, ਇਹ ਸਮੁੱਚੇ ਪਿੰਡ ਦੇ ਸਰਪੰਚ ਰਹੇ ਨੇ ਔਰ ਹੁਣ ਜਦੋਂ ਕਿ ਨਗਰ ਪੰਚਾਇਤ ਬਣਾਈ ਗਈ ਸੀ ਕੁਝ ਸਮੇਂ ਤੋਂ, ਉਹਦੇ ਬਾਰੇ ਵੀ ਮੈਂ ਤੁਹਾਡੇ ਨਾਲ ਬਾਅਦ ਚ ਸੈਕਿੰਡ ਦੂਸਰੇ ਹਿੱਸੇ ਵਿੱਚ ਗੱਲ ਕਰਨੀ ਆ। ਜਦੋਂ ਨਗਰ ਪੰਚਾਇਤ ਬਣਾਈ ਗਈ ਸੀ, ਇਹ ਮੌਜੂਦਾ ਕਾਉਂਸਲਰ ਵੀ ਨੇ ਇਸ ਪਿੰਡ ਵਿੱਚ ਤੇ ਤੁਸੀਂ ਹੁਣ ਇਹਨਾਂ ਨੂੰ ਵੀ ਪੁੱਛ ਸਕਦੇ ਕਿ ਕੀ ਸੇਵਾਵਾਂ ਸੀ ਤੇ ਹੁਣ ਇਸ ਵੇਲੇ ਇਹਨਾਂ ਦੀਆਂ। ਇਸ ਤੋਂ ਪਹਿਲਾਂ ਕਿ ਮੈਂ ਇਹਨਾਂ ਨਾਲ ਗੱਲ ਕਰਾਂ, ਮੈਂ ਦੱਸਾਂ ਕਿ ਜਿਹੜੀ ਡਿਸਪੈਂਸਰੀ ਸੀਗੀ, ਬਜਾਏ ਕਿ ਉਹਦੀ ਪ੍ਰਮੋਸ਼ਨ ਹੁੰਦੀ ਹੈ, ਪ੍ਰਾਇਮਰੀ ਹੈਲਥ ਸੈਂਟਰ ਬਣਦਾ ਜਾਂ ਹਸਪੀਟਲ ਬਣਦਾ, ਕਮਿਊਨਿਟੀ ਹੈਲਥ ਸੈਂਟਰ ਬਣਦਾ, ਇਹਨੂੰ ਡਿਮੋਟ ਕਰ ਦਿੱਤਾ। ਪਿੱਛੇ 10 ਸਾਲ ਅਕਾਲੀ ਦਲ ਦੀ ਸਰਕਾਰ ਰਹੀ, ਇਹਨੂੰ ਡਿਸਪੈਂਸਰੀ ਤੋਂ ਇਹਦਾ ਸਟੇਟਸ ਘਟਾ ਕੇ ਤੇ ਇੱਕ ਸਬ ਸੈਂਟਰ ਬਣਾਤਾ ਹੈਲਥ ਦਾ। ਹੁਣ ਇੱਥੇ ਕੋਈ ਡਾਕਟਰ ਨਹੀਂਗਾ, ਰੈਗੂਲਰ MBBS doctor ਨਹੀਂਗਾ, ਕਿਸੇ ਤਰ੍ਹਾਂ ਦੀ ਕੋਈ ਲੈਬੋਰੇਟਰੀ ਨਹੀਂਗੀ, ਕਿਸੇ ਤਰ੍ਹਾਂ ਦੀ ਕੋਈ ਹੋਰ ਲੋਕਾਂ ਵਾਸਤੇ ਸਹੂਲਤ ਨਹੀਂ। ਹੁਣ ਇੱਥੇ ਕੇਵਲ ਇੱਕ ANM ਦੀ ਪੋਸਟ ਹੈ ਔਰ ਇੱਕ LHB ਕਹਿ ਦਿੰਦੇ ਨੇ ਤੇ ਇੱਕ ਅੱਧਾ ਹੈਲਪਰ ਉਹਨਾਂ ਦੇ ਕੋਲ ਹੈ, ਜਿਹਦਾ ਕਿ ਪਬਲਿਕ ਡੀਲਿੰਗ ਨਾਲ ਕੋਈ ਤਾਲੁਕਾਤ ਨਹੀਂਗਾ, ਜਿਹੜਾ ਸਿਰਫ ਜਿਹੜੀਆਂ ਸਰਕਾਰ ਦੀਆਂ ਵੈਕਸੀਨਸ ਆਉਂਦੀਆਂ ਨੇ, ਜਿਹੜੀਆਂ ਕੁਝ ਪੋਲੀਓ ਦੀਆਂ ਦਵਾਈਆਂ ਜਾਂ ਹੋਰ ਜਿਹੜੀਆਂ ਇੱਥੇ ਇਹਨਾਂ ਨੇ ਲਾਗੇ ਲਾਗੇ ਪਿੰਡਾਂ ਵਿੱਚ ਵੰਡਣੀਆਂ ਨੇ, ਸਿਰਫ ਉਹ ਇਸਤੇਮਾਲ ਹੋ ਰਿਹਾ। ਮਤਲਬ ਕਹਿਣ ਦਾ ਭਾਵ ਕਿ 13,000 ਆਬਾਦੀ ਵਾਲੇ ਪਿੰਡ 'ਚ ਜਿਹੜਾ ਕਨਸਟੀਟੂਐਂਸੀ ਦਾ ਸੈਂਟਰਲ ਪੁਆਇੰਟ ਹੈ, ਉੱਥੇ ਹੁਣ ਕੋਈ ਕਿਸੇ ਤਰ੍ਹਾਂ ਦੀਆਂ ਹੈਲਥ ਸਰਵਿਸਿਜ਼ ਇੱਥੇ ਬੰਦ। ਔਰ ਤੁਸੀਂ ਕੈਂਪਸ ਵੀ ਦੇਖ ਲਿਆ ਕਿ ਉਜੜਿਆ ਪਿਆ ਵਾ, ਬਿਲਡਿੰਗ ਵੀ ਦੇਖ ਲਓ ਕਿੱਦਾਂ ਦੇ ਮਾੜੇ ਹਾਲਾਤਾਂ ਦੇ ਵਿੱਚ ਪਈ ਹੈ। ਇੱਥੇ ਕਦੀ ਮੇਰਾ ਖਿਆਲ ਪਿਛਲੇ 15-20 ਸਾਲਾਂ ਤੋਂ ਕੋਈ ਇੱਕ ਇੱਟ ਵੀ ਨਹੀਂ ਲੱਗੀ, ਰਿਪੇਅਰ ਨਹੀਂ ਹੋਇਆ। ਸੋ ਕੁੱਲ ਮਿਲਾ ਕੇ ਗਿਰਾਵਟ ਆਈ। ਤਾਂ ਹੁਣ ਮੈਂ ਸੰਦੀਪ ਜੀ ਨੂੰ ਕਹੂੰਗਾ, ਇਹ ਪਿੰਡ ਦੇ ਸਰਪੰਚ ਵੀ ਰਹੇ ਨੇ, ਕਿ ਦੱਸੋ ਸੰਦੀਪ ਜੀ, ਕੀ ਇਹ ਮੁਸ਼ਕਲ ਆ ਰਹੀ ਲੋਕਾਂ ਨੂੰ?
ਪਿਆਰੇ ਸਾਥੀਓ, ਕਿ ਜਦੋਂ ਪਿੰਡ ਦੇ ਵਿੱਚ ਗ੍ਰਾਮ ਪੰਚਾਇਤ ਸੀ ਤੇ ਇੱਥੇ ਸਾਡੇ ਇਹ ਡਿਸਪੈਂਸਰੀ ਸੀ, ਇਹ ਸਬਸਿਡੀ ਸੈਂਟਰ ਸੀ। ਸਬਸਿਡੀ ਸੈਂਟਰ ਦੇ ਵਿੱਚ ਇੱਕ ਬਕਾਇਦਾ MBBS doctor ਦੀ ਪੋਸਟ ਹੁੰਦੀ ਸੀ ਔਰ ਇੱਕ ਫਾਰਮਾਸਿਸਟ ਦੀ ਪੋਸਟ ਹੁੰਦੀ ਸੀ। ਉਹਦੇ ਨਾਲ ANM ਤੇ ਕਲਾਸ 4 ਜੋ ਪੋਸਟਾਂ ਹੁੰਦੀਆਂ ਸੀ, ਉਹ ਹੈ ਸੀ। ਪਰ ਜਦੋਂ ਇਸ ਨੂੰ ਨਗਰ ਪੰਚਾਇਤ ਦੇ ਵਿੱਚ ਤਬਦੀਲ ਕੀਤਾ ਕਿ ਪਿੰਡ ਨੂੰ ਚੱਕ ਕੇ ਸ਼ਹਿਰੀ 'ਚ ਲੈ ਗਏ, ਸਾਨੂੰ ਪ੍ਰਮੋਸ਼ਨ ਹੋਣੀ ਚਾਹੀਦੀ ਸੀ। ਅਸੀਂ ਇੱਕ ਪਿੰਡ ਚੋਂ ਨਿਕਲ ਕੇ ਸ਼ਹਿਰ ਵੱਲ ਗਏ ਹਾਂ। ਪ੍ਰਮੋਸ਼ਨ ਕੀ ਕਰਨੀ ਸੀ? ਪਿਛਲੀ ਅਕਾਲੀ ਸਰਕਾਰ ਨੇ, ਅਕਾਲੀ ਭਾਜਪਾ ਸਰਕਾਰ ਨੇ ਇਹਦੀ ਡਿਮੋਸ਼ਨ ਕਰ ਦਿੱਤੀ ਔਰ ਜਿਹੜੀ ਪੋਸਟ ਇੱਥੇ ਸੀ MBBS doctor ਦੀ, ਉਹ ਇੱਥੋਂ ਸ਼ਿਫਟ ਕਰਕੇ ਲੱਖਣ ਕੇ ਪੱਟੇ ਲੈ ਗਏ। ਔਰ 2013 ਦੇ ਵਿੱਚ ਨਗਰ ਪੰਚਾਇਤ ਦਾ ਨੋਟੀਫਿਕੇਸ਼ਨ ਹੋਇਆ ਸੀ ਤੇ ਜਿਸ ਨੂੰ ਹੁਣ ਤੱਕ ਤਕਰੀਬਨ 4 ਸਾਲ ਹੋ ਗਏ ਆ। 4 ਸਾਲ ਦੇ ਵਿੱਚ ਅਕਾਲੀ ਭਾਜਪਾ ਸਰਕਾਰ ਇਸ ਪਿੰਡ ਨੂੰ, ਇਸ ਨਗਰ ਨੂੰ, ਸਾਡੇ ਇਸ ਨਗਰ ਨੂੰ ਇੱਕ MBBS doctor ਨਹੀਂ ਦੇ ਸਕੀ। ਔਰ ਇਸ ਹਸਪਤਾਲ ਦੇ ਵਿੱਚ ਦੋ ਵਾਰੀ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਯੁਵਰਾਜ ਭੁਪਿੰਦਰ ਸਿੰਘ ਜੀ ਆਏ ਔਰ ਆ ਕੇ ਉਹ ਲੋਕਾਂ ਨੂੰ ਵਾਅਦਾ ਕਰਕੇ ਗਏ ਸੀ ਇੱਥੇ ਕਿ ਅਸੀਂ ਇਹਨੂੰ ਪ੍ਰਾਇਮਰੀ ਹੈਲਥ ਸੈਂਟਰ ਬਣਾਵਾਂਗੇ ਤੇ ਇਸ ਤੇ ਬਕਾਇਦਾ ਡਾਕਟਰਾਂ ਦੀ ਪੋਸਟ, ਦੋ ਤਿੰਨ ਡਾਕਟਰ ਹੋਣਗੇ। ਦੋ ਤਿੰਨ ਡਾਕਟਰ ਕੀ ਮਿਲਣੇ ਸਨ ਸਾਨੂੰ, ਤੇ ਇੱਕ ਡਾਕਟਰ ਨਹੀਂ ਮਿਲਿਆ, ਫਾਰਮਾਸਿਸਟ ਦੀ ਪੋਸਟ ਚਲੀ ਗਈ ਆ। ਔਰ ਅਸੀਂ ਸਰਕਾਰ ਅੱਗੇ, ਕਾਂਗਰਸ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਸਾਨੂੰ ਕਮ ਸੇ ਕਮ ਪ੍ਰਾਇਮਰੀ ਹੈਲਥ ਸੈਂਟਰ ਦੀ ਸੁਵਿਧਾ ਦਿੱਤੀ ਜਾਵੇ। ਇਸ ਦੇ ਰਿਗਾਰਡਿੰਗ ਅਸੀਂ ਹਲਕੇ ਦੇ MLA ਸਾਡੇ ਸੁਖਪਾਲ ਸਿੰਘ ਖਹਿਰਾ ਜੀ ਦੇ ਨਾਲ ਜਾ ਕੇ ਹੈਲਥ ਮਿਨਿਸਟਰ ਬ੍ਰਹਮ ਮਹਿੰਦਰਾ ਜੀ ਨੂੰ ਮਿਲੇ ਸੀ ਤੇ ਉਹਨਾਂ ਤੱਕ ਇਹ ਗੱਲ ਪਹੁੰਚਾਈ ਸੀ। ਅੱਜ ਸਾਡਾ ਜਿਹੜਾ ਮਕਸਦ ਹੈ ਕਿ ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਾਡੇ ਸਾਥੀ ਆ, ਕਿ ਉਹਨਾਂ ਦੇ ਜ਼ਰੀਏ ਇਹ ਆਵਾਜ਼ ਲੋਕਾਂ ਤੱਕ ਪਹੁੰਚੇ ਕਿ ਨਡਾਲਾ ਜਿਹੜਾ 12-13 ਹਜ਼ਾਰ ਦੀ ਆਬਾਦੀ ਦਾ ਇੱਕ ਨਗਰ ਹੈ, ਇਹਦੇ ਨਾਲ ਛੋਟੇ ਛੋਟੇ ਪਿੰਡ ਨਾਲ ਲੱਗਦੇ ਹਨ, ਹਬੀਬਵਾਲ, ਰਾਪੁਰ ਰਾਈਆਂ, ਚਗਾਵਾਂ, ਭੱਕੂਵਾਲ, ਮਿਰਜ਼ਾਪੁਰ, ਦਾਊਦਪੁਰ, ਸਾਰੇ ਕੰਸਰਨ ਨਡਾਲੇ ਨਾਲ ਆ। ਇਹਨਾਂ ਦੀ ਆਬਾਦੀ ਐਕਸਟਰਾ ਵਾ। ਜੇ ਕੁੱਲ ਮਿਲਾ ਕੇ ਆਬਾਦੀ ਦੇਖੀ ਜਾਵੇ ਤਾਂ 20-25 ਹਜ਼ਾਰ ਦੀ ਆਬਾਦੀ ਨੂੰ ਇੱਕ ਸਰਕਾਰ MBBS doctor ਨਹੀਂ ਦੇ ਰਹੀ ਤੇ ਗੱਲਾਂ ਤੇ ਬਹੁਤ ਹੋ ਰਹੀਆਂ। ਤੇ ਹੁਣ ਮੇਰੀ ਬੇਨਤੀ ਆ ਕਿ ਨਡਾਲੇ ਨੂੰ ਇੱਕ ਪ੍ਰਾਇਮਰੀ ਹੈਲਥ ਸੈਂਟਰ ਦਾ ਦਰਜਾ ਦਿੱਤਾ ਜਾਵੇ। ਇਸ ਤੋਂ ਅੱਗੇ ਮੈਂ ਬੇਨਤੀ ਕਰਾਂਗਾ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ ਨਾਲ, ਉਹ ਆਪਣੇ ਵਿਚਾਰ ਦੱਸਣ।
ਇਹ ਸਨ ਮੌਜੂਦਾ ਕਾਉਂਸਲਰ ਔਰ ਸਾਬਕਾ ਸਰਪੰਚ ਪਿੰਡ ਦੇ ਸੰਦੀਪ ਪਸਰੀਚਾ ਜੀ। ਔਰ ਨਾਲ ਮੈਂ ਇੱਥੇ ਕਹਿਣਾ ਚਾਹੁੰਦਾ ਕਿ ਕਿੱਦਾਂ ਕਈ ਵਾਰੀ ਕਹਿੰਦੇ ਸਰਕਾਰ ਦੇ ਖੱਬੇ ਹੱਥ ਨੂੰ ਨਹੀਂ ਪਤਾ ਕਿ ਸੱਜਾ ਹੱਥ ਕੀ ਕਰ ਰਿਹਾ। ਇੱਥੇ ਕਨਫਿਊਜ਼ਨ ਇਹ ਵੀ ਆ ਕਿ ਜੇ ਤਾਂ ਇਹ ਗ੍ਰਾਮ ਪੰਚਾਇਤ ਸੀਗੀ ਤਾਂ ਫਿਰ ਇਸ ਹੈਲਥ ਸੈਂਟਰ ਦਾ ਜਿਹੜਾ ਕੰਟਰੋਲ ਸੀਗਾ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਥੱਲੇ ਆਉਂਦਾ ਸੀਗਾ, ਤੇ ਜਦੋਂ ਇਹ ਬਣ ਗਈ ਨਗਰ ਪੰਚਾਇਤ, ਯਾਨੀ ਕਿ ਨੋਟੀਫਾਈਡ ਏਰੀਆ ਕਮੇਟੀ, ਜਾਂ ਜਿੱਦਾਂ ਕਿਹਾ ਇਹਨਾਂ ਨੇ ਕਿ ਸ਼ਹਿਰ ਬਣ ਗਿਆ, ਤੇ ਫਿਰ ਇਹਦਾ ਕੰਟਰੋਲ ਜਿਹੜਾ ਸੀਗਾ ਉਹ ਹੈਲਥ ਡਿਪਾਰਟਮੈਂਟ ਦੇ ਕੋਲ ਆ ਜਾਂਦਾ ਹੈ। ਹੁਣ ਪਿਛਲੇ ਕੁਝ ਸਮੇਂ ਤੋਂ ਜਿਹੜੀ ਦੂਸਰੀ ਸਮੱਸਿਆ, ਇਹ ਤਾਂ ਅਸੀਂ ਸਮੱਸਿਆ ਲੈ ਕੇ ਜਾਵਾਂਗੇ। ਬ੍ਰਹਮ ਮਹਿੰਦਰਾ ਜੀ ਬੜੇ ਸਾਡੇ ਆਨਰੇਬਲ ਹੈਲਥ ਮਿਨਿਸਟਰ ਨੇ ਔਰ ਮੇਰੀ ਉਹਨਾਂ ਨਾਲ ਗੱਲ ਵੀ ਹੋ ਚੁੱਕੀ ਹੈ। ਅਸੀਂ ਇੱਕ ਮੈਮੋਰੈਂਡਮ ਦੀ ਸ਼ਕਲ ਵਿੱਚ ਉਹਨਾਂ ਨੂੰ ਚੰਡੀਗੜ੍ਹ ਜਾ ਕੇ ਸਾਰੇ ਮਿਲ ਕੇ ਵੀ ਜਾ ਚੁੱਕੇ ਹਾਂ। ਉਹਨਾਂ ਨੇ ਭਰੋਸਾ ਦਵਾਇਆ ਔਰ ਮੈਨੂੰ ਉਮੀਦ ਹੈ ਕਿ ਇਹ ਲੋਕਾਂ ਦੇ ਹਿੱਤ ਵਿੱਚ ਤੇ ਉਹ ਅੱਛਾ ਤੇ ਠੀਕ ਫੈਸਲਾ ਲੈਣਗੇ। ਮੈਂ ਉਹਨਾਂ ਨੂੰ ਫਿਰ ਦੁਬਾਰਾ ਆਉਣ ਵਾਲੇ ਚੰਦ ਦਿਨਾਂ ਵਿੱਚ ਮਿਲੂੰਗਾ ਵੀ, ਦੁਬਾਰਾ ਯਾਦ ਵੀ ਕਰਾਊਂਗਾ, ਲਿਖ ਕੇ ਵੀ ਦਊਂਗਾ, ਇਹ ਮੇਰੀ ਜ਼ਿੰਮੇਵਾਰੀ ਹੈ। ਲੇਕਿਨ ਦੂਜੀ ਜਿਹੜੀ ਕਨਫਿਊਜ਼ਨ ਹੈ ਇਸ ਪਿੰਡ ਨੂੰ ਲੈ ਕੇ, ਨਡਾਲੇ ਦੀ ਸਟੇਟਸ ਨੂੰ ਲੈ ਕੇ, ਉਹ ਇਹ ਆ ਕਿ ਇਹ ਪਿਛਲੇ, ਜਿੱਦਾਂ ਇਹਨਾਂ ਨੇ ਕਿਹਾ ਕਿ 4 ਸਾਲ ਤੋਂ ਇਸ ਨੂੰ ਨਗਰ ਪੰਚਾਇਤ ਯਾਨੀ ਕਿ ਨੋਟੀਫਾਈਡ ਏਰੀਆ ਕਮੇਟੀ ਯਾਨੀ ਕਿ ਸ਼ਹਿਰੀ ਸਟੇਟਸ ਮਿਲ ਚੁੱਕਾ ਸੀਗਾ। ਹੋਇਆ ਕੀ ਕਿ ਜਦੋਂ ਇਹਨੂੰ ਅਕਾਲੀਆਂ ਨੇ ਨੋਟੀਫਿਕੇਸ਼ਨ ਜਾਰੀ ਕੀਤੀ, ਸਿਰਫ ਆਪਣੀ ਜਿੱਤ ਦਰਜ ਕਰਾਉਣ ਵਾਸਤੇ ਕਿ ਕਿਸੇ ਤਰੀਕੇ ਨਾਲ ਸਾਡਾ ਇਹਦੇ ਉੱਤੇ ਕਬਜ਼ਾ ਹੋ ਜਾਵੇ, ਉਹਨਾਂ ਨੇ ਜਿਹੜੇ ਨਡਾਲੇ ਦੇ ਤਕਰੀਬਨ 700 ਤੋਂ ਲੈ ਕੇ 800 ਵੋਟ ਜਿਹੜੀ ਡੇਰਿਆਂ ਤੇ ਸੀਗੀ ਬਾਹਰ ਨਡਾਲੇ ਦੇ, ਜਿਹੜੇ ਨਡਾਲੇ ਤੋਂ 1 ਕਿਲੋਮੀਟਰ ਬਾਹਰ, 2 ਕਿਲੋਮੀਟਰ ਬਾਹਰ ਹੈ, ਨਡਾਲੇ ਦਾ ਹੀ ਰਕਬਾ ਸੀਗਾ, ਜਿਹੜੇ ਲੋਕ ਡੇਰਿਆਂ ਦੇ ਉੱਤੇ ਬੈਠੇ ਸੀਗੇ, ਉਹਨਾਂ ਨੂੰ ਐ ਲੱਗਿਆ ਉਸ ਵਕਤ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਕਿ ਇਹ ਡੇਰਿਆਂ ਵਾਲੇ ਜਿਹੜੇ ਨੇ ਸਾਰੇ, ਇਹ ਸਾਡੀ ਸੁਖਪਾਲ ਸਿੰਘ ਖਹਿਰਾ ਦੇ ਨਾਲ ਜੁੜੇ ਨੇ, ਇਹ ਸਾਨੂੰ ਹਰਾ ਸਕਦੇ ਨੇ। ਇਹਨਾਂ ਨੇ 700 800 ਵੋਟ ਜਦੋਂ ਨਗਰ ਪੰਚਾਇਤ ਕਨਸਟੀਟਿਊਟ ਕਰਨੀ ਸੀ, ਬਣਾਉਣੀ ਸੀ, ਉਹ 700 800 ਵੋਟ ਜਿਹੜੀ ਬਾਹਰ ਰਹਿਣ ਦਿੱਤੀ, ਜਿਹੜੀ ਕਿ ਬਿਲਕੁਲ ਅਨਕਨਸਟੀਟਿਊਸ਼ਨਲ ਸੀਗਾ। ਉਹ ਜਿਹੜੀ 700 800 ਵੋਟਰ ਸੀ, ਨਾ ਤਾਂ ਉਹ ਨਡਾਲਾ ਨਗਰ ਪੰਚਾਇਤ ਦੇ ਵੋਟਰ ਬਣ ਸਕੇ ਤੇ ਨਾ ਹੀ ਉਹ ਕਿਸੇ ਗ੍ਰਾਮ ਪੰਚਾਇਤ, ਲਾਗੇ ਬੰਨੇ ਜਿਹੜੀਆਂ ਗ੍ਰਾਮ ਪੰਚਾਇਤਾਂ ਨੇ ਉਹਦੇ ਵਿੱਚ ਆਏ। ਉਹ ਹਵਾ ਦੇ ਵਿੱਚ ਵੋਟਰ ਹੋ ਗਏ ਸਾਰੇ। ਉਹਨਾਂ ਚੋਂ ਕੁਝ ਵੋਟਰਾਂ ਨੇ ਇਸ ਨਡਾਲਾ ਦੀ ਨਗਰ ਪੰਚਾਇਤ ਦੀ ਨੋਟੀਫਿਕੇਸ਼ਨ ਨੂੰ ਚੈਲੰਜ ਕਰਤਾ ਹਾਈ ਕੋਰਟ ਵਿੱਚ। ਹਾਈ ਕੋਰਟ ਨੇ 2-3 ਸਾਲ ਕੇਸ ਸੁਣਿਆ, ਫਾਈਨਲੀ ਡਿਸਾਈਡ ਕੀਤਾ ਕਿ ਕਿਉਂਕਿ ਤੁਸੀਂ ਲੋਕਾਂ ਦੇ ਆਬਜੈਕਸ਼ਨਸ ਨਹੀਂ ਸੁਣੇ, ਤੁਸੀਂ ਡੇਰਿਆਂ ਨੂੰ ਬਾਹਰ ਰੱਖ ਦਿੱਤਾ ਵਾ, ਉਹਨਾਂ ਨੇ ਨੋਟੀਫਿਕੇਸ਼ਨ ਜਿਹੜੀ ਸੀ ਕੁਐਸ਼ ਕਰ ਦਿੱਤੀ। ਔਰ ਉਸ ਤੋਂ ਬਾਅਦ ਇਹ ਹੋਇਆ ਕਿ ਇਹ ਦੁਬਾਰਾ ਇੱਕ ਗ੍ਰਾਮ ਪੰਚਾਇਤ ਦੇ ਸਟੇਟਸ ਵਿੱਚ ਆ ਗਿਆ। ਫਿਰ ਸਾਨੂੰ ਬਾਅਦ ਵਿੱਚ ਪਤਾ ਲੱਗਿਆ ਕਿ ਸ਼ਾਇਦ ਇੱਥੋਂ ਦੇ ਪ੍ਰੈਜ਼ੀਡੈਂਟ ਨੇ ਰਿਵਿਊ ਪਟੀਸ਼ਨ ਪਾਈ ਹਾਈ ਕੋਰਟ ਦੇ ਵਿੱਚ। ਉਹ ਕਹਿੰਦੇ ਨੇ ਕਿ ਇਹ ਅਸੀਂ ਰਿਵਿਊ ਪਟੀਸ਼ਨ ਜਿੱਤ ਗਏ ਹਾਂ ਤੇ ਸਾਡਾ ਜਿਹੜਾ ਸਟੇਟਸ ਆ ਦੁਬਾਰਾ ਨੋਟੀਫਾਈਡ ਏਰੀਆ ਕਮੇਟੀ ਦਾ ਬਹਾਲ ਹੋ ਗਿਆ। Now there is total utter confusion. ਪਿਛਲੇ ਕੋਈ 2 ਮਹੀਨਿਆਂ ਤੋਂ ਅਸੀਂ ਸਾਰੇ ਸਮੇਤ ਸਾਰੇ ਸਾਡੇ ਜਿੰਨੇ ਇੱਥੇ ਪਾਰਟੀ ਦੇ ਕੰਮ ਕਰਨ ਵਾਲੇ ਕਾਉਂਸਲਰਸ ਤੇ ਉਹ ਅਸੀਂ ਸਾਰੇ ਮਿਲ ਰਹੇ ਹਾਂ। ਕਦੀ ਅਸੀਂ ਡਿਪਟੀ ਕਮਿਸ਼ਨਰ ਨੂੰ ਮਿਲਦੇ ਹਾਂ, ਕਦੀ ਅਸੀਂ ਚੰਡੀਗੜ੍ਹ ਜਾ ਕੇ ਰੂਰਲ ਡਿਵੈਲਪਮੈਂਟ, ਕਿਉਂਕਿ ਜੇ ਪਿੰਡ ਆ ਤੇ ਫਿਰ ਰੂਰਲ ਡਿਵੈਲਪਮੈਂਟ ਦੇ ਜਿਹੜੇ ਸੈਕਟਰੀ ਨੇ, ਪ੍ਰਿੰਸੀਪਲ ਸੈਕਟਰੀ ਮਿਸਟਰ ਸੁਨਕਾਰੀਆ, ਉਹਨਾਂ ਨੂੰ ਮੈਂ ਮਿਲਿਆ ਜਾ ਕੇ। ਜੇ ਇਹ ਸ਼ਹਿਰ ਆ ਤੇ ਮਿਸਟਰ ਸਤੀਸ਼ ਚੰਦਰਾ ਨੇ ਲੋਕਲ ਬਾਡੀਜ਼ ਦੇ ਤੇ ਅਰਬਨ ਡਿਵੈਲਪਮੈਂਟ ਦੇ ਸਾਡੇ ਸੈਕਟਰੀ ਨੇ, ਉਹਨਾਂ ਨੂੰ ਮਿਲਿਆ। ਲੇਕਿਨ ਔਰ ਪਿੱਛੇ ਚੰਦ ਦਿਨਾਂ ਤੋਂ ਅਸੀਂ ਡਿਪਟੀ ਕਮਿਸ਼ਨਰ ਕਪੂਰਥਲਾ ਨੂੰ ਬਹੁਤ ਜ਼ੋਰ ਨਾਲ ਕਹਿ ਰਹੇ ਹਾਂ ਕਿ ਸਾਨੂੰ ਦੱਸੋ ਤਾਂ ਸਹੀ ਇਹ ਕੀ ਆ, ਕੀ ਨਗਰ ਪੰਚਾਇਤ ਜਿਹੜੀ ਨਡਾਲਾ ਹੈ ਇਹ ਨਗਰ ਪੰਚਾਇਤ ਹੈ ਯਾਨੀ ਕਿ ਸ਼ਹਿਰੀ ਇਲਾਕਾ ਵਾ ਕਿ ਇਹ ਪੇਂਡੂ ਇਲਾਕਾ ਗ੍ਰਾਮ ਪੰਚਾਇਤ ਹੈ? But nobody has been able to decide for the last 2 months. 60 ਦਿਨ ਤੋਂ ਜ਼ਿਆਦਾ ਹੋ ਗਏ ਨੇ ਕਿ ਇੱਥੇ ਕੋਈ ਪਤਾ ਨਹੀਂਗਾ ਕਿ ਇਹ ਕੀ ਆ। ਔਰ ਉਹਦਾ ਨਤੀਜਾ ਕੀ ਹੋ ਰਿਹਾ ਕਿ ਇੱਕ ਤਾਂ ਪਿੰਡ ਵਿੱਚ ਸਾਰੀ ਗੰਦਗੀ ਫੈਲ ਗਈ, ਕੋਈ ਸਫਾਈ ਕਰਨ ਨੂੰ ਤਿਆਰ ਨਹੀਂਗਾ। ਬੀਡੀਓ ਨਡਾਲੇ ਦਾ ਕਹਿੰਦਾ ਮੇਰੀ ਜ਼ਿੰਮੇਵਾਰੀ ਨਹੀਂਗੀ, ਇਹ ਜਿਹੜਾ ਐਗਜ਼ੈਕਟਿਵ ਅਫਸਰ ਆ ਨਗਰ ਪੰਚਾਇਤ ਦਾ, ਜਿਹੜਾ ਲੋਕਲ ਬਾਡੀ ਦਾ, ਉਹ ਕਹਿੰਦਾ ਮੇਰੀ ਜ਼ਿੰਮੇਵਾਰੀ ਨਹੀਂਗੀ। ਦੂਸਰਾ ਵੱਡਾ ਪੈ ਰਿਹਾ ਵਾ ਪਿੰਡ ਤੇ ਅਸਰ ਕਿ ਜਿਹੜੀ ਰਜਿਸਟ੍ਰੇਸ਼ਨ ਆਫ ਬਰਥਸ ਤੇ ਡੈਥਸ, ਜੋ ਪੈਦਾ ਹੋ ਰਹੇ ਨਵੇਂ ਬੱਚੇ, ਜੋ ਸਾਡੇ ਪੁਰਾਣੀ ਮਰ ਰਹੇ ਨੇ, ਉਹਨਾਂ ਨੂੰ ਨਾ ਬਰਥ ਸਰਟੀਫਿਕੇਟ ਮਿਲ ਰਿਹਾ, ਨਾ ਉਹਨਾਂ ਨੂੰ ਡੈਥ ਸਰਟੀਫਿਕੇਟ ਮਿਲ ਰਿਹਾ। ਹੁਣੇ ਇੱਕ ਘਰ ਚੋਂ ਅਫਸੋਸ ਕਰਕੇ ਆ ਰਿਹਾ, ਖੱਖ ਪਰਿਵਾਰ ਤੋਂ ਸਰਦਾਰ ਮਨਜੀਤ ਸਿੰਘ ਦੇ ਪਿਤਾ ਜੀ ਸਵਰਗਵਾਸ ਹੋਏ ਨੇ, ਉਹ ਅਮਰੀਕਾ ਤੋਂ ਆਏ ਨੇ, ਪਰ ਉਹਨਾਂ ਨੂੰ ਡੈਥ ਸਰਟੀਫਿਕੇਟ ਨਹੀਂ ਮਿਲਿਆ। ਡੈਥ ਸਰਟੀਫਿਕੇਟ ਨਹੀਂ ਮਿਲ ਰਿਹਾ, ਉਹ ਰੁਕੇ ਹੋਏ ਨੇ ਕੰਮ ਸਾਰੇ ਉਹਨਾਂ ਦੇ ਪ੍ਰਾਪਰਟੀ ਦੇ, ਜੋ ਉਹਨਾਂ ਦੀ ਪ੍ਰਾਪਰਟੀ ਜ਼ਮੀਨ ਵਗੈਰਾ ਟ੍ਰਾਂਸਫਰ ਹੋਣੀ ਸੀ, ਸਾਰਾ ਕੁਝ ਬੰਦ ਪਿਆ ਵਾ। ਔਰ ਇਸ ਤੋਂ ਪਹਿਲਾਂ ਬੜੀ ਮੁਸ਼ਕਲ ਨਾਲ ਅਸੀਂ ਰੌਲਾ ਪਾ ਕੇ ਇੱਥੇ ਇਸ ਪਿੰਡ 'ਚ ਜਿਹੜਾ ਪੀਣ ਵਾਲਾ ਸਾਫ਼ ਪਾਣੀ, ਉਹ ਵੀ ਬੰਦ ਕਰਤਾ ਸੀਗਾ ਗਵਰਨਮੈਂਟ ਨੇ, ਕਿਉਂਕਿ ਪਤਾ ਨਹੀਂ ਸੀ ਲੱਗ ਰਿਹਾ ਕਿਹਨੂੰ ਦੇਣਾ। ਇਸੇ ਤਰ੍ਹਾਂ ਹੀ ਬਿਜਲੀ ਦੀ ਸਪਲਾਈ, ਇੱਕ ਦਿਨ ਸਾਰੀਆਂ ਸਟਰੀਟ ਲਾਈਟਸ ਨਡਾਲੇ ਦੀਆਂ 3-4 ਦਿਨ ਬੰਦ ਰਹੀਆਂ। ਬੜੀ ਮੁਸ਼ਕਲ ਨਾਲ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਕਹਿ ਕੇ ਉਹ ਚਲਾਈਆਂ। ਹੁਣ ਪਿੱਛੇ ਸਫਾਈ ਨਹੀਂ, ਹੁਣ ਸਾਨੂੰ ਵਾਅਦਾ ਕੀਤਾ ਉਹਨਾਂ ਨੇ ਕਿ ਅਸੀਂ ਤੁਹਾਨੂੰ ਇਸ ਹਫਤੇ ਦੇ ਵਿੱਚ ਨਗਰ ਨਡਾਲੇ ਦਾ ਸਟੇਟਸ ਗਵਰਨਮੈਂਟ ਜ਼ਰੂਰ ਦੱਸੇਗੀ। ਤਾਂ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਗਵਰਨਮੈਂਟ ਨੂੰ ਸਫੀਸ਼ੀਐਂਟ ਟਾਈਮ ਦਿੰਦੇ ਹਾਂ ਤੇ ਜੇ ਨਹੀਂ ਤਾਂ ਫਿਰ 26 ਤਰੀਕ ਨੂੰ ਅਸੀਂ ਇਸ ਪਿੰਡ ਵਿੱਚ ਬੈਠ ਕੇ ਧਰਨਾ ਮਾਰਾਂਗੇ। ਸਾਡੇ ਕੋਲ ਹੁਣ ਕੋਈ ਚਾਰਾ ਨਹੀਂਗਾ ਪ੍ਰੋਟੈਸਟ ਕਰਨ ਤੋਂ ਇਲਾਵਾ ਕਿ ਗਵਰਨਮੈਂਟ ਨੂੰ, ਜਿੱਦਾਂ I said ਕਿ the left hand doesn't know what the right hand is doing, ਕਿ ਕੀ ਹੋ ਰਿਹਾ, ਇਹਦਾ ਸਟੇਟਸ ਕੀ ਆ। ਇਹ ਸਾਰੀਆਂ ਗੱਲਾਂ ਵਾਸਤੇ ਅਸੀਂ ਫਿਰ ਪ੍ਰੋਟੈਸਟ ਰੱਖਿਆ ਵਾ 26 ਤਰੀਕ ਨੂੰ। ਜੇ ਉਸ ਤੋਂ ਪਹਿਲਾਂ ਕਰ ਦੇਣਗੇ ਸਫਾਈ ਤੇ ਸਟੇਟਸ ਦੱਸ ਦੇਣਗੇ ਤੇ ਰਜਿਸਟ੍ਰੇਸ਼ਨ ਆਫ ਬਰਥ ਤੇ ਡੈਥਸ ਸ਼ੁਰੂ ਕਰ ਦੇਣਗੇ, then we will not go in for any protest. ਪਰ ਜੇ ਨਹੀਂ ਤਾਂ ਫਿਰ ਸਾਨੂੰ ਆਪਣਾ ਜਿਹੜਾ ਡੈਮੋਕ੍ਰੈਟਿਕ ਰਾਈਟ ਹੈ, ਉਹ ਸਾਨੂੰ ਇਸਤੇਮਾਲ ਕਰਕੇ ਇੱਥੇ ਧਰਨਾ ਦੇਣਾ ਪਵੇਗਾ। ਆਹ ਪੋਜੀਸ਼ਨ ਹੈ। ਇਹ ਮੈਂ ਮਜਬੂਰ ਹੋ ਕੇ 2 ਮਹੀਨੇ ਟੱਕਰਾਂ ਮਾਰ ਕੇ ਇੱਧਰ ਉੱਧਰ ਸਾਰੇ ਪਾਸੇ ਤੇ ਫਿਰ ਤੁਹਾਡੇ ਦਰਮਿਆਨ ਲੋਕਾਂ ਦੀ ਕਚਹਿਰੀ ਸਾਨੂੰ ਆਉਣਾ ਪਿਆ ਦੱਸਣ ਵਾਸਤੇ ਕਿ ਇਹ ਪਿੰਡ ਕੀ ਹੈ। ਔਰ ਨਾਲ ਆਫ ਕੋਰਸ ਜਿਹੜਾ ਹੈਲਥ ਸੈਂਟਰ ਹੈ, ਜਿਹੜਾ ਕਿ ਬੇਸਿਕ ਆ, ਕੋਈ ਵੀ ਚੀਜ਼ ਕਿਸੇ ਵੇਲੇ ਵੀ ਡਿੱਗ ਸਕਦੀ ਆ, ਦੱਸ ਰਹੇ ਨੇ।
ਆਹ ਟੁੱਟਿਆ ਹੋਇਆ ਜੀ ਸਾਰਾ, ਪਿੱਛੋਂ ਡਿੱਗਣ ਵਾਲਾ, ਕਦੇ ਵੀ ਡਿੱਗ ਸਕਦਾ ਪਿੱਛੋਂ ਆ ਪਾਣੀ ਦਾ ਆਹ ਬਹੁਤ।
ਸਰ ਰਾਮ ਸਿੰਘ ਜੀ ਨੇ ਸਾਡੇ ਕਾਉਂਸਲਰ, ਸਾਰੇ ਲੋਕ ਇੱਥੇ ਸਾਡੇ ਨਾਲ ਆਏ ਹੋਣ, ਮੈਂਬਰ ਪੰਚਾਇਤ ਨੇ ਪੁਰਾਣੇ। ਆਹ ਦੇਖੋ ਕੀ ਪੋਜੀਸ਼ਨ ਹੈ ਬਿਲਡਿੰਗ ਦੀ। ਸੋ ਇਹ 21ਵੀਂ ਸਦੀ ਵਿੱਚ ਦੁਨੀਆ ਕਿਤੇ ਦੀ ਕਿਤੇ ਪਹੁੰਚੀ ਹੋਈ ਹੈ। ਕਿੱਥੇ ਤੁਸੀਂ ਜਿਹੜੇ ਬਾਹਰ ਦੁਨੀਆ 'ਚ ਰਹਿੰਦੇ ਹੋ, you've seen kind of facilities that the governments are providing, ਤੇ ਇੱਥੇ 21ਵੀਂ ਸਦੀ ਵਿੱਚ ਪੰਜਾਬ, ਹਾਲਾਂਕਿ ਇਸ ਗਵਰਨਮੈਂਟ ਬਦਲੀ ਆ, ਵੀ ਹੈਡ ਥਾਟ ਕਿ ਗਵਰਨਮੈਂਟ ਬਦਲਦੇ ਸਾਰ ਹੀ ਇਫੈਕਟਿਵ ਕਦਮ ਚੁੱਕਣਗੇ, ਪਰ ਨਹੀਂ, ਮੈਨੂੰ ਲੱਗਦਾ ਵਾ ਕਿ ਹਲੇ ਜਿਉਂ ਦਾ ਤਿਉਂ ਕੰਮ ਸਾਨੂੰ ਨਜ਼ਰ ਆ ਰਿਹਾ। ਬੜੇ ਦੁੱਖ ਨਾਲ ਮੈਨੂੰ ਕਹਿਣਾ ਪੈ ਰਿਹਾ ਸਭ ਕੁਝ ਜੋ I am not a you know ਕੋਈ ਸਾਨੂੰ ਖੁਸ਼ੀ ਹੁੰਦੀ ਹੈ ਹਰ ਗੱਲ ਨੂੰ ਕ੍ਰਿਟਿਸਾਈਜ਼ ਕਰਕੇ, ਪਰ ਜੋ ਗਰਾਊਂਡ ਰਿਐਲਿਟੀ ਤੁਹਾਡੇ ਸਾਹਮਣੇ ਰੱਖਣੀ ਬਹੁਤ ਜ਼ਰੂਰੀ ਸੀ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਆ ਸਾਰੇ ਸਤਿਕਾਰਯੋਗ ਨਡਾਲੇ ਦੇ ਨਿਵਾਸੀਆਂ ਦੀ ਜਜ਼ਬਾਤਾਂ ਨੂੰ ਤੇ ਇਹਨਾਂ ਦੀ ਗੱਲਾਂ ਨੂੰ ਸਮਝ ਕੇ ਤੇ ਚੁਣੇ ਹੋਏ ਨੁਮਾਇੰਦਿਆਂ ਦੀ ਗੱਲਾਂ ਨੂੰ ਸਮਝ ਕੇ ਤੁਸੀਂ ਇਹਨਾਂ ਗੱਲਾਂ ਤੇ ਜ਼ਰੂਰ ਗੌਰ ਕਰੋਗੇ ਤੇ ਐਡਮਿਨਿਸਟ੍ਰੇਸ਼ਨ ਵੀ ਗੌਰ ਕਰੇਗੀ। ਇਹ ਜਿਹੜਾ ਸੋਸ਼ਲ ਮੀਡੀਆ ਤੇ ਜਾਣ ਦਾ ਮਕਸਦ ਇਹ ਆ ਕਿ ਇਹ ਦੂਰ ਤੱਕ ਗੱਲ ਜਾਵੇ ਤੇ ਚੰਡੀਗੜ੍ਹ ਵਿੱਚ ਬੈਠੇ ਵੀ ਸਾਡੇ ਜਿਹੜੇ ਬਾਬੂ ਲੋਕ ਨੇ ਤੇ ਜਿਹੜੇ ਸਾਡੇ ਵਜ਼ੀਰ ਲੋਕ ਨੇ, ਉਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਨ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਫਤਿਹ ਬੁਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।